ਅਸੀਂ ਇਹਨਾਂ ਨੂੰ ਜਦੋਂ ਤੋਂ ਸੁਣਦੇ ਹਾਂ, ਤੁਸੀਂ ਸਾਰੇ ਸੁਣਦੇ ਆ ਰਹੇ ਹੋ, ਇਹਨਾਂ ਨੇ ਪੰਜਾਬੀ ਗਾਇਕੀ ਦਾ ਇੱਕ ਮਿਆਰ ਜਿਹੜਾ ਉਹਨੂੰ ਬਰਕਰਾਰ ਰੱਖਿਆ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਬਰੀਫ ਇੰਟਰੋਡਕਸ਼ਨ ਦੇਵਾਂਗੀ ਵੀ ਗਾਇਕੀ ਮੇਰਾ ਸ਼ੌਕ ਸੀ, ਬਟ ਘਰਦਿਆਂ ਤੋਂ ਕੁੱਟ-ਕੱਟ ਖਾ ਕੇ ਮੈਂ 92 ਚ ਗਾਇਕੀ ਚ ਆਈ ਸੀ, ਕਿਉਂਕਿ ਸਾਰੀ ਫੈਮਿਲੀ ਤੁਹਾਨੂੰ ਦੱਸੇ ਹੋਏ IAS PCS ਵਾਲਿਆਂ ਦੀ ਫੈਮਿਲੀ ਹੈ। ਤੁਸੀਂ ਲੋਕ ਸਾਰੇ ਜਿਹੜੇ ਇੱਥੇ Canada ਦੀ ਧਰਤੀ ਤੇ ਬੈਠੇ ਹੋ, ਮੇਰੇ ਖਿਆਲ ਨਾਲ ਹੈ Punjab ਨਾਲੋਂ ਜ਼ਿਆਦਾ ਤੁਸੀਂ ਇੱਥੇ ਆਪਣੇ ਧਰਮ ਨੂੰ, ਆਪਣੇ ਵਿਰਸੇ ਨੂੰ, ਆਪਣੀ ਮਾਂ ਬੋਲੀ ਨੂੰ Punjab 'ਚ ਵਸਦੇ ਪੰਜਾਬੀਆਂ ਨਾਲੋਂ ਜ਼ਿਆਦਾ ਸਮੋ ਕੇ, ਸੰਭਾਲ ਕੇ ਤੇ ਆਪਣੇ ਦਿਲ 'ਚ ਵਸਾ ਕੇ ਰੱਖਿਆ। ਸੋ ਮੈਂ ਦਾਦ ਦਿੰਦੀ ਹਾਂ।
ਤੇ ਪੰਜਾਬੀ ਨਾਲੋਂ ਬੱਚੇ ਟੁੱਟ ਕਿਉਂ ਰਹੇ? ਕਿੱਥੇ ਕਿਤੇ ਕਮੀ ਰਹਿ ਗਈ ਸਾਡੇ ਕੋਲ ਕਿ ਪੰਜਾਬੀ ਨਾਲ ਅਸੀਂ ਜੋੜ ਨਹੀਂ ਸਕੇ ਬੱਚਿਆਂ ਨੂੰ? ਇੰਨੇ ਚਿਰ ਤੋਂ ਤੁਸੀਂ ਵੀ ਸਟਰਗਲ ਹੀ ਕਰ ਰਹੇ ਹੋ, ਮੈਂ ਕਹਾਂ ਤੁਸੀਂ 92 93 ਤੋਂ ਕਹਿ ਰਹੇ ਹੋ।
ਹਾਂ ਹਾਂ, ਬਿਲਕੁਲ ਬਿਲਕੁਲ ਚੱਲਦੀ ਪਈ ਸੀ। ਹੁਣ ਟੈਕਨੋਲੋਜੀ ਦਾ ਯੁੱਗ ਆ ਗਿਆ, ਸੋਸ਼ਲ ਮੀਡੀਆ ਆ ਗਿਆ, ਇਹਨੇ ਤਾਂ ਬੇੜਾ ਗਰਕ ਹੀ ਕਰਤਾ ਨਾ। ਚਲੋ ਚੰਗੀਆਂ ਗੱਲਾਂ ਵੀ ਬਹੁਤ ਆ ਸੋਸ਼ਲ ਮੀਡੀਆ 'ਚ, ਆਪਾਂ ਸਾਰੇ ਚੈਨਲ ਚਲਾਈ ਜਾਂਦੇ ਆ, ਬਟ STF ਬਣਾਉਣੀ ਚਾਹੀਦੀ ਹੈ ਪੰਜਾਬੀ ਸੱਭਿਆਚਾਰ ਨੂੰ, ਮਾਂ ਬੋਲੀ ਨੂੰ ਬਚਾਉਣ ਵਾਸਤੇ, ਜਿਹੜੀ ਸਕੂਲਾਂ 'ਚ ਜਾ ਕੇ ਛਾਪੇ ਮਾਰੇ ਫਟਾਫਟ, ਕਿਹੜੇ ਮਾਸਟਰ ਨੇ ਕਿਹੜਾ ਨਹੀਂ ਪੰਜਾਬੀ ਨੂੰ ਕਰਦਾ, ਚੱਕ ਕੇ ਅੰਦਰ, ਚੱਕ ਕੇ ਅੰਦਰ, ਸਿੱਧੇ ਹੀ ਕਰ ਦੇਣਾ ਅਰੇਬੀਅਨ ਕੰਟਰੀ ਵਾਂਗੂ।
ਹੂੰ
ਚੰਡੀਗੜ੍ਹ ਸਾਡੇ ਦਾ ਸੁਖਮਾ, ਮੈਂ ਘਰੇ ਆਉਂਦੇ ਰੈਂਟ ਤੇ ਲੈਣ ਮੁੰਡੇ ਸੀ, ਲਿਵਿੰਗ ਬੱਚੇ ਬਣੇ, ਮੈਂ ਕਿਹਾ living relation, what is this?
ਹੂੰ
ਸਾਡੇ ਇਹ ਉਹ ਉਹਨਾਂ ਕੰਟਰੀਆਂ 'ਚ, ਤੁਸੀਂ ਸਾਡੇ Punjab 'ਚ ਕਿਵੇਂ ਇਹ ਲਾਗੂ ਹੋ ਜਾਣਗੀਆਂ ਇਹੋ ਜਿਹੀ ਗੱਲ?
ਹੂੰ।
ਅਸੀਂ ਇੱਕ ਸੰਸਕਾਰੀ, ਅਸੀਂ ਇੱਕ Punjab ਦਾ ਐਡਾ ਅਮੀਰ ਵਿਰਸਾ, ਕੁਛ ਲੋਕ ਅਜਿਹੇ ਜਿਹੇ ਹੈਗੇ ਨੇ, ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਬਚਾਉਣ 'ਚ ਕਲਾਕਾਰਾਂ ਦਾ ਬਹੁਤ ਵੱਡਾ ਯੋਗਦਾਨ। ਵਰਲਡ ਵਾਈਡ ਸਾਡੇ ਗੀਤ ਵੱਜਦੇ ਨੇ ਪੰਜਾਬੀ ਕਲਾਕਾਰਾਂ ਦੇ, ਕਿੱਥੇ ਕਿੱਥੇ ਸਾਡੇ ਬੱਚੇ ਪੰਜਾਬੀ ਗਾਇਕੀ ਕਰਕੇ ਪਹੁੰਚੇ ਨੇ। ਗੁੜਤੀ ਵੀ ਮਿਲੀ ਏ Punjab ਤੋਂ, ਪਾਣੀ ਵੀ Punjab ਦਾ ਹੀ ਪੀਤਾ ਮੈਂ, ਜਿਹੜੇ ਵੀ ਮੈਦਾਨ ਵਿੱਚ ਉਤਰੀ ਗੱਜ ਕੇ ਮੈਦਾਨ ਫਤਿਹ ਕੀਤਾ ਮੈਂ, ਜਿਗਰੇ ਪਹਾੜ ਜਿੱਡੇ ਰੱਖਦੀ ਵੱਖਰੀ ਪੰਜਾਬਣ ਦੀ ਟੌਰ ਵੇ, ਦਿਲ ਨੀ ਦਿਮਾਗਾਂ 'ਚ ਮੈਂ ਵਸਦੀ, ਮੈਂ ਨਾਂ ਨਾਲ ਲਿਖਦੀ ਆਂ ਕੌਰ ਵੇ।
ਅੱਛਾ, ਤੁਸੀਂ ਹੁਣ ਥੋੜਾ ਜਿਹਾ ਆਪਣੀ ਜਿਹੜੀ ਸੰਸਥਾ ਜਿੱਦਾਂ ਤੁਸੀਂ ਕੰਮ ਕਰ ਰਹੇ ਹੋ, ਥੋੜਾ ਜਿਹਾ ਉਹ ਤਰੀਕਾਕਾਰ ਵੀ ਦੱਸੋ ਕਿ ਸਾਡੇ ਜਿਹੜੇ ਦਰਸ਼ਕ ਹੈ ਉਹ ਤੋਂ ਸੇਧ ਲੈ ਸਕਣ ਕਿ ਕਿਸ ਤਰੀਕੇ ਨਾਲ ਤੁਸੀਂ ਕਿਸ ਤਰ੍ਹਾਂ ਇਹਨੂੰ, ਤੁਸੀਂ ਸੱਭਿਆਚਾਰ ਦੇ ਬਹੁਤ ਨੇੜੇ ਹੋ, ਵੇਖਦੇ ਹੋ ਤੇ ਕਿਸ ਤਰੀਕੇ ਨਾਲ ਸਮਝਦੇ ਹੋ ਕਿ ਇਹਦਾ ਫੈਲਾਅ ਤੇ ਇਹਦਾ ਆਪਣੀ ਅਗਲੀ ਪੀੜ੍ਹੀ ਤੱਕ ਅਸੀਂ ਟਰਾਂਸਫਰ ਕਿੱਦਾਂ ਕਰ ਸਕਦੇ ਹਾਂ?
ਮੈਂ ਦੇਖੋ ਜੀ, ਹਾਂ, ਵਿਸ਼ਵ ਪੰਜਾਬੀ ਵਿਰਾਸਤ ਕੇਂਦਰ ਮੈਂ ਪਿਛਲੇ 20 ਸਾਲਾਂ ਤੋਂ ਚਲਾ ਰਹੀ ਹਾਂ। ਦੇਵ ਸਮਾਜ ਕੁੜੀਆਂ ਦਾ ਕਾਲਜ ਹੈ, ਫ੍ਰੀ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੀ ਹਾਂ ਕਿਸੇ ਵੀ ਟੌਪਿਕ ਤੇ, ਕਲਚਰ ਤੇ। ਪੰਜਾਬੀ ਫਿਲਮਾਂ ਵਾਲੇ ਵੀ ਮੈਥੋਂ ਸੇਧ ਲੈਂਦੇ ਆ ਕਈ ਕਈ, ਸਾਰੇ ਨਹੀਂ, ਮੈਥੋਂ ਪੁੱਛਦੇ ਨੇ ਭੈਣ ਜੀ ਆਹ ਸ਼ਬਦ ਕਿਵੇਂ ਆ, ਠੀਕ ਹੈ ਕਿ ਨਹੀਂ। ਹੁਣ ਅਸੀਂ ਉਪਰਾਲਾ ਬਹੁਤ ਵੱਡਾ ਕਰ ਰਹੇ ਹਾਂ, ਦਸੰਬਰ ਦੇ ਫਸਟ ਵੀਕ ਜਾਂ ਨਵੰਬਰ 'ਚ Punjab ਦੇ ਇਤਿਹਾਸ 'ਚ ਪਹਿਲੀ ਵਾਰੀ ਕਰ ਰਹੇ ਹਾਂ ਵੀ ਜਿਹੜੇ ਅਣਗੌਲੇ ਕਲਾਕਾਰ ਆ, ਜਿਹੜੇ ਗਰੀਬ ਕਲਾਕਾਰ ਆ, ਜਿਨ੍ਹਾਂ ਨੂੰ ਸਰਕਾਰਾਂ ਨੇ ਨਹੀਂ ਪੁੱਛਿਆ, ਠੀਕ ਹੈ ਜੀ, ਜਿਹੜੇ ਅਪਾਹਜ ਵੀ ਨਹੀਂ, ਇਵਨ ਜਿਹੜੀ ਬਲਾਈਂਡ ਕੈਟਾਗਰੀ ਆ ਜਾਂ ਜਿਹੜੇ ਅਪੰਗ ਨੇ, ਜਿਹੜੇ ਤੁਰ ਫਿਰ ਨਹੀਂ ਸਕਦੇ, ਉਹਨਾਂ 'ਚ ਵੀ ਬਹੁਤ ਵਧੀਆ ਕਲਾ ਹੈਗੀ, ਉਹਨਾਂ 'ਚ ਆਰਟ ਨੇ।
ਹੂੰ ਹੂੰ
ਅਸੀਂ ਸਾਰਿਆਂ ਨੂੰ ਇਕੱਠੇ ਕਰਕੇ Punjab ਸ਼੍ਰੀ ਅਵਾਰਡ ਦੇਵਾਂਗੇ ਹਰ ਖੇਤਰ 'ਚ, ਲੋਕ ਸਾਜ਼ਾਂ 'ਚ, ਲੋਕ ਨਾਚਾਂ 'ਚ, ਪੋਇਟਰੀ 'ਚ, ਪੇਂਟਿੰਗ 'ਚ, ਹਨਾ। ਇਸੇ ਤਰ੍ਹਾਂ ਅਸੀਂ ਕਲਾ ਸ਼੍ਰੀ ਅਵਾਰਡ ਰੱਖੇ ਨੇ, ਇਸੇ ਤਰ੍ਹਾਂ ਅਸੀਂ ਵਿਰਸੇ ਦੇ ਵਾਰਸ ਅਵਾਰਡ ਰੱਖੇ ਨੇ, ਇਸੇ ਤਰ੍ਹਾਂ ਅਸੀਂ ਲਾਈਫ ਟਾਈਮ ਅਚੀਵਮੈਂਟ ਅਵਾਰਡ ਰੱਖਿਆ, ਜਿਵੇਂ ਰਣਜੀਤ ਕੌਰ ਵਰਗੀਆਂ ਸਾਰੀਆਂ ਰੁਲਦੇ, ਮੁਹੰਮਦ ਸਦੀਕ ਨੂੰ ਅਜੇ ਤੱਕ ਕਿਸੇ ਸਰਕਾਰ ਨੇ ਨਹੀਂ ਦਿੱਤਾ।
ਹੂੰ।
ਸੋ ਅਸੀਂ ਇਹੋ ਜਿਹੇ ਕਲਾਕਾਰਾਂ ਦਾ ਬਹੁਤ ਵੱਡੇ ਲੈਵਲ ਤੇ, ਹਾਂ,
ਉਹਨਾਂ ਨੂੰ ਅਲੱਗ ਤਰੀਕੇ ਨਾਲ ਦੇ ਦਿੱਤਾ ਨਾ ਜੀ, ਉਹਨਾਂ ਨੂੰ ਆਪਣੇ ਭਾਈਚਾਰੇ 'ਚ ਮਿਲਾ ਲਿਆ ਹੁੰਦਾ।
ਅਸੀਂ ਵੱਡੇ ਲੈਵਲ ਤੇ ਫੰਕਸ਼ਨ, ਭਾਈ ਸਾਹਿਬ ਮੈਂ ਉਸੇ ਲਈ ਆਈ ਹਾਂ ਇੱਥੇ ਵੀ ਭਾਈ ਪੰਜਾਬੀਆਂ ਨੂੰ ਕਹਿਣਾ ਵੀ ਸਾਨੂੰ ਸਹਿਯੋਗ ਕਰੋ, ਕਿਉਂਕਿ ਮੈਨੂੰ ਲੱਗਦਾ ਮੈਂ ਇਕੱਲੀ ਆ ਜਿਹੜੀ ਬਿਨਾਂ ਕਿਸੇ ਲਾਲਚ ਤੋਂ ਕਾਲਜਾਂ ਸਕੂਲਾਂ 'ਚ ਜਾਂਦੀ ਹਾਂ, ਕੋਈ ਪੈਸਾ ਨਹੀਂ ਕਦੇ ਕਿਸੇ ਤੋਂ ਲਿਆ ਅੱਜ ਤੱਕ। ਲੋਕ ਗਾਇਕਾਂ, ਹਾਂ ਲੋਕ ਗਾਇਕ ਕਿਹੜੇ ਹੁੰਦੇ ਨੇ? ਜਿਹੜੇ ਲੋਕਾਂ ਦੀ ਜੇਬ ਮੁਤਾਬਕ ਚੱਲਣ। ਕਦੇ ਤੁਹਾਡੇ ਮੇਲੇ ਕਰਦੀ ਰਹੀ, ਕਦੇ ਪੈਸਿਆਂ ਦੀ ਮੰਗ ਕੀਤੀ ਹੈ?
ਨਹੀਂ।
ਤੇ ਜੇ ਅਸੀਂ ਕਹੀਏ, ਸਾਡੇ ਸਿੰਗਰ ਆਮ ਕਹਿੰਦੇ ਨੇ 25-30 ਲੱਖ ਵਾਲੇ ਜਿਹੜੇ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੇ, ਉਹ ਤੁਸੀਂ ਕੀ ਸੇਵਾ ਕਰੋਗੇ? ਪੰਜਾਬੀ ਮਾਂ ਬੋਲੀ ਤਾਂ ਸਾਡੀ ਸੇਵਾ ਕਰਦੀ ਹੈ, ਜਿਹਦੇ ਸਿਰ ਤੇ ਤੁਸੀਂ 40-40 ਲੱਖ ਰੁਪਈਆ ਮੰਗਦੇ ਹੋ ਤੇ ਕਹਿ ਕੇ ਕਹਿ ਦਿੰਦੇ ਵੀ ਅਸੀਂ ਰੱਬ ਵਰਗੇ ਸਰੋਤੇ, ਤੇ ਰੱਬ ਵਰਗੇ ਸਰੋਤਿਆਂ ਨੂੰ ਗਾਲਾਂ ਵੀ ਕੱਢਦੇ ਹੋ ਤੁਸੀਂ, ਉਹ ਵੀ ਬਹੁਤ ਮਾੜੀ ਗੱਲ ਹੈ, ਕਿਉਂਕਿ ਸਰੋਤਾ ਤੋਂ ਬਿਨਾਂ ਅਸੀਂ ਜ਼ੀਰੋ ਆ।
ਬਿਲਕੁਲ।
ਜੇ ਸਾਨੂੰ ਸੁਣਨੀ ਨਾ ਕੋਈ ਹਾਲ ਤੇ ਹੋਊਗਾ, ਅਸੀਂ ਕੀ ਕਰਾਂਗੇ? ਤੋ
ਅੱਛਾ, ਹੁਣ ਇਹ ਕਈ ਵਾਰ ਮੌਕਾ ਵੀ ਹੁੰਦਾ ਆਪਣੇ ਭੈਣ ਜੀ, ਵੇਖੋ ਹੁਣ Punjab ਦੇ ਮੁੱਖ ਮੰਤਰੀ ਜਿਹੜੇ ਆ ਉਹ ਖੁਦ ਤੁਹਾਡੀ ਬਰਾਦਰੀ ਚੋਂ ਕਲਾਕਾਰਾਂ ਚੋਂ ਗਏ ਆ, ਤੇ ਇਹੋ ਜਿਹੇ ਮੌਕੇ ਹੁੰਦੇ ਆ ਜਦੋਂ ਤੁਹਾਡੀ ਪਹੁੰਚ ਵੀ ਹੋਏਗੀ ਉਹਨਾਂ ਤੱਕ, ਸਾਰੇ ਲੋਕ ਤੁਸੀਂ ਮਿਲਦੇ ਹੋਵੋਗੇ, ਤੇ ਉਹਨਾਂ ਦੇ ਬੜੇ ਬੜੇ ਵੱਡੇ ਦਾਅਵੇ ਹੁੰਦੇ ਸੀ ਜਦੋਂ ਮੁੱਖ ਮੰਤਰੀ ਨਹੀਂ ਸੀ, ਤੇ ਕੀ ਉਹਨਾਂ ਨੇ ਕਲਾਕਾਰ ਖਾਸ ਕਰਕੇ ਜਿੱਦਾਂ ਤੁਸੀਂ ਕਿਹਾ ਹੁਣ ਤੁਸੀਂ ਕਿੰਨਾ ਕੁ ਕਰ ਲੋਗੇ, ਰਣਜੀਤ ਕੌਰ ਦਾ ਜ਼ਿਕਰ ਕੀਤਾ, ਜਾਂ ਜਿਹੜੇ ਕਲਾਕਾਰ ਅੱਜ ਕੱਲ੍ਹ ਕਿੰਨਾਂ ਨੂੰ ਜਿਹਨਾਂ ਕੋਲ ਨਹੀਂ ਕੋਈ ਪੁੱਛਦਾ ਉਹਨਾਂ ਨੂੰ ਤੇ ਉਹ ਗਰੀਬੀ 'ਚ ਰਹਿ ਰਹੇ ਆ, ਕਿ ਜੇ ਜਿਸ ਤਰ੍ਹਾਂ ਇਹਨਾਂ ਮੁਲਕਾਂ 'ਚ ਆ ਜਾਂ ਹੋਰ ਵੀ ਦੁਨੀਆ 'ਚ ਬਹੁਤ ਜਗ੍ਹਾ ਹੁੰਦਾ ਹੈ ਕਿ ਜਿਹੜੇ ਆਪਣੇ ਇਹ ਆਰਟਿਸਟ ਨੇ, ਆਪਣੇ ਰਾਈਟਰ ਨੇ, ਆਪਣੇ ਇਹਨਾਂ ਦੀ ਪੈਨਸ਼ਨ ਹੋਵੇ ਰੈਗੂਲਰ, ਇਹਦੇ ਬਾਰੇ ਕੋਈ ਉਪਰਾਲਾ ਤੁਸੀਂ ਵੀ ਕੋਈ ਯਤਨ ਕੀਤੇ ਜਾਂ ਭਗਵੰਤ ਰਾਮ ਨੂੰ ਕਦੀ ਮੁਲਾਕਾਤ ਹੋਈ?
ਪੈਨਸ਼ਨ ਲਾਉਣੀ ਚਾਹੀਦੀ। ਹਾਂ ਬਿਲਕੁਲ। ਇਹਦੇ ਬਾਰੇ ਮੈਂ ਨਹੀਂ, ਭਗਵੰਤ ਵੇਖੋ ਮੈਂ ਵੀ ਬਿਜ਼ੀ ਰਹਿੰਦੀ ਹਾਂ, ਪਰ ਮੈਂ ਹੁਣ ਸੀਰੀਅਸਲੀ ਤੇ ਸਿੰਸੀਅਰਲੀ ਉਹਨੂੰ ਫਾਲੋ ਕਰੂੰਗੀ। ਅਸੀਂ ਇਕੱਠਿਆਂ ਨੇ ਕੰਮ ਕੀਤਾ, ਭਗਵੰਤ ਮਾਨ ਨੂੰ ਮੈਂ ਬੁੱਕ ਕਰਦੀ ਰਹੀ ਹਾਂ।
ਹੂੰ
ਸਾਰੇ ਕਲਾਕਾਰ ਮੇਰੇ ਸਤਿਕਾਰਯੋਗ ਨੇ। ਭਗਵੰਤ ਨੂੰ ਮੈਂ ਨਹੀਂ ਕਹਿੰਦੀ ਵੀ ਉਹ ਨਹੀਂ ਕਰੂਗਾ, ਬਟ ਹਜੇ ਤੱਕ ਮੇਰੀ ਮੁਲਾਕਾਤ ਨਹੀਂ ਹੋਈ। ਬਟ ਇਸ ਪ੍ਰੋਗਰਾਮ ਤੋਂ ਪਹਿਲਾਂ ਪਹਿਲਾਂ ਮੈਂ ਉਹਦੇ ਨਾਲ ਮੁਲਾਕਾਤ ਕਰਨੀ ਹੈ। ਵੇਖੋ ਕੈਪਟਨ ਅਮਰਿੰਦਰ ਸਿੰਘ ਪੱਤਰਕਾਰਾਂ ਨੂੰ ਪੈਨਸ਼ਨ ਲਾ ਗਿਆ, ਅਜੇ ਤੱਕ ਗੁਣ ਗਾਉਂਦੇ ਨੇ।
ਹੂੰ ਹੂੰ
ਹੁਣ ਭਗਵੰਤ ਮਾਨ ਸਾਡਾ ਭਾਈਚਾਰਾ, ਸਾਡੇ ਵਿੱਚੋਂ ਗਏ। ਜੇ ਇਹ ਜਿਹੜੇ ਕਲਾਕਾਰਾਂ ਨੇ ਵੱਧ ਤੋਂ ਵੱਧ ਸਰਕਾਰੀ ਪ੍ਰੋਗਰਾਮ ਕੀਤੇ, ਉਹਨਾਂ ਨੂੰ ਪੈਨਸ਼ਨ ਲਾ ਛੱਡੇ, ਕਿਹੜਾ ਕੁਛ ਪੱਲੇ ਜਾਂਦਾ ਹਨਾ।
ਨਾ ਵੀ ਸਰਕਾਰੀ ਕੀਤੇ ਹੋਣਾ ਜਾਂ ਕਲਾਕਾਰ ਜਿਹੜਾ ਵਾ ਸਾਰਿਆਂ ਤੋਂ।
ਹਾਂ, ਜਿਹੜੇ ਬਜ਼ੁਰਗ ਹੋ ਗਏ, ਜਿਹੜੇ ਆਨੇ ਨੇ, ਜਿਹੜੇ ਵਿਚਾਰਿਆਂ ਨੇ ਪੈਸਾ ਬਹੁਤਾ ਸੱਭਿਆਚਾਰ ਕਰਕੇ ਨਹੀਂ ਕਮਾਇਆ, ਉਹਨਾਂ ਨੂੰ ਕਰਨਾ ਚਾਹੀਦਾ, ਮੌਕਾ ਦੇਣਾ ਚਾਹੀਦਾ।
ਹਾਂਜੀ।
ਕਿਉਂਕਿ ਮੈਨੂੰ ਲੱਗਦਾ ਵੀ ਇਸ ਸਰਕਾਰ 'ਚ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਵੇਂ ਅਪਰੋਚ ਕੀਤਾ ਜਾਵੇ। ਮੈਂ ਕਰਮਜੀਤ ਅਨਮੋਲ ਨੂੰ ਵੀ ਕਿਹਾ, ਹੁਣ ਮੈਂ ਜਾ ਕੇ ਜ਼ਿਆਦਾ ਮਗਰ ਪਊਂਗੀ ਵੀ ਇੱਕ ਵਾਰੀ ਭਗਵੰਤ ਮਾਨ ਨਾਲ ਮੁਲਾਕਾਤ ਕਰੀਏ।
ਤੇ ਭੈਣ ਜੀ ਹੁੰਦਾ ਇਹ ਆ ਜਦੋਂ ਕੋਈ ਇਦਾਂ ਦਾ ਆਖਰੀ ਦਮਾਂ ਤੇ ਹੁੰਦਾ ਨਾ ਤੇ ਪਤਾ ਲੱਗਦਾ ਕਿ ਪੀਜੀਆਈ 'ਚ ਐਡਮਿਟ ਆ ਜਾਂ 2-4 ਦਿਨ ਵਿਚਾਰਾ ਰਹਿਣ ਲੱਗਦਾ, ਤੇ ਉਧਰ ਸਰਕਾਰ ਕਹਿ ਦਿੰਦੀ ਹੈ ਜੀ ਸਾਰਾ ਖਰਚਾ ਅਸੀਂ ਕਰਾਂਗੇ।
ਤੁਸੀਂ ਮੰਨਣਾ ਨਹੀਂ, ਈਦੂ ਸ਼ਰੀਫ ਦੀ ਜਦੋਂ ਡੈਥ ਹੋਈ ਹੈ, ਪਹਿਲਾਂ ਤਾਂ ਨਹੀਂ ਸੁਣੋ, ਹਾਂ, ਨਵਜੋਤ ਸਿੱਧੂ ਨੂੰ 1.5 ਲੱਖ ਰੁਪਏ ਟ੍ਰੀਟਮੈਂਟ ਲਈ ਦੇ ਆਇਆ, ਫਿਰ ਉਹਦੀ ਡੈਥ ਹੋ ਗਈ।
ਹਾਂ, ਈਦੂ ਸ਼ਰੀਫ, ਹਾਂ, ਕਿੰਨੀ ਵੱਡੀ ਦੇਣ ਹੈ ਜੀ ਈਦੂ ਸ਼ਰੀਫ ਦਾ ਦਿੱਤਾ। ਹੂੰ
ਡੈਥ ਤੋਂ ਬਾਅਦ ਉਹਦੇ ਬੱਚੇ ਮੇਰੇ ਕੋਲੇ ਆਏ, ਭੋਗ ਦਾ ਸਾਰਾ ਖਰਚਾ ਸੁੱਖੀ ਬਰਾੜ ਨੇ ਕੀਤਾ, ਸਾਰਾ ਭੋਗ ਵਿਚਾਰੇ ਦਾ ਮੈਂ ਪਵਾਇਆ, ਸਰਾਂ ਬੁੱਕ ਕੀਤੀ। ਆਹ ਤਾਂ ਹਾਲ ਨੇ ਕਲਾਕਾਰਾਂ ਦੇ। ਇੱਕ ਵੀ ਸਰਕਾਰੀ ਬੰਦਾ ਉਹਦੇ ਭੋਗ ਤੇ ਨਹੀਂ ਆਇਆ, ਇੱਕ ਵੀ ਕੋਈ ਨਹੀਂ।
ਹੂੰ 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 ਹੂੰ
ਮੈਂ ਸੀ ਤੇ ਪੰਮੀ ਬਾਈ ਨੂੰ ਲੈ ਗਏ ਅਸੀਂ 5-4 ਕਲਾਕਾਰ। ਮਤਲਬ I am sorry to say, ਕੋਈ ਵੀ ਸਟੇਜ ਭਾਈ ਸਾਹਿਬ ਇਹਨਾਂ ਦੀ ਪੋਲੀਟੀਕਲ ਲੋਕਾਂ ਦੀ ਕਲਾਕਾਰ ਬਿਨਾਂ ਕੋਈ ਕਾਮਯਾਬ ਹੁੰਦੀ ਨਹੀਂ। ਇਕੱਠ ਕਰਨਾ ਹੈ, ਬੁਲਾ ਲਓ ਕੰਵਰ ਬੁਲਾ ਲਓ ਸੁੱਖੀ ਬਰਾੜ ਵੀ। ਜੇ ਉਹੀ ਇਹਨਾਂ ਨੂੰ ਲੀਡਰਾਂ ਨੂੰ ਕੌਣ ਸੁਣਦਾ? ਇਹ ਆਪਦੀ ਆਵਾਜ਼ ਜਨਤਾ ਤੱਕ ਕਲਾਕਾਰਾਂ ਰਾਹੀਂ ਪਹੁੰਚਾਉਂਦੇ ਕਿ ਕਲਾਕਾਰ ਇਕੱਠ ਕਰ ਦਿੰਦਾ, ਲੋਕ ਇਕੱਠੇ ਹੋ ਜਾਂਦੇ, ਫਿਰ ਇਹ ਵਿੱਚ ਦੀ ਸਪੀਚ ਬੋਲਦੇ ਆ। ਮੈਂ ਤਾਂ ਇਹੋ ਜਿਹੇ ਪ੍ਰੋਗਰਾਮ ਬਹੁਤ ਕੀਤੇ ਨੇ ਵੀ ਇੱਕ ਕਲਾਕਾਰ ਬੋਲੇ, ਫਿਰ ਇੱਕ ਲੀਡਰ ਬੋਲਦਾ, ਇੱਕ ਕਲਾਕਾਰ ਇੱਕ ਲੀਡਰ ਬੋਲਦਾ, ਤੇ ਉਹਨਾਂ ਹਾਂ ਬੰਨ ਕੇ ਰੱਖਣਾ, ਤੇ ਉਹਨਾਂ ਕਲਾਕਾਰਾਂ ਦੀ ਤੁਸੀਂ ਬਾਤ ਨਹੀਂ ਪੁੱਛ ਰਹੇ।
ਉਹ ਲੋਕਾਂ ਨੂੰ ਬੰਨ ਕੇ ਰੱਖਣਾ ਉੱਪਰ। ਨਹੀਂ ਤੇ ਇਸ ਕੰਮ ਦੇ ਤੇ ਮਾਸਟਰ ਖੁਦ ਰਹੇ ਨੇ, ਆਪਣੇ ਭਗਵੰਤ ਮਾਨ ਵੀ ਮੁੱਖ ਮੰਤਰੀ ਵੀ, ਉਹਨਾਂ ਨੂੰ ਇਹ ਚੀਜ਼ ਦਾ ਅਹਿਸਾਸ ਹੋਏਗਾ ਜ਼ਰੂਰ।
ਭਗਵੰਤ ਮਾਨ, ਹਾਂ ਨਹੀਂ ਮੈਨੂੰ ਲੱਗ ਹਰ ਫੀਲਡ 'ਚ ਭਗਵੰਤ ਮਾਨ,
ਜੇ ਤੁਸੀਂ ਆਪਣੀ ਆਰਗੇਨਾਈਜੇਸ਼ਨ ਵੱਲੋਂ ਅਗਰ ਕੋਸ਼ਿਸ਼ ਕਰੋ ਤੇ ਮੈਨੂੰ ਲੱਗਦਾ ਹੈ ਕਿ ਭਗਵੰਤ ਮਾਨ ਜੀ ਜ਼ਰੂਰ ਤੁਹਾਡੀ ਗੱਲ ਸੁਣਨਗੇ ਤੇ।
ਨਹੀਂ ਭਗਵੰਤ ਮਾਨ ਤੇ ਮੈਨੂੰ ਪੂਰਾ ਵਿਸ਼ਵਾਸ ਹੈ, ਮੈਂ ਤਾਂ ਕਿਹਾ ਹੀ ਨਹੀਂ ਮੈਨੂੰ ਵਿਸ਼ਵਾਸ ਨਹੀਂ, ਪਰ ਮੈਂ ਜਾ ਕੇ ਨਾ ਹੁਣ ਮੈਂ ਵੀ ਰੁਝੇਵੇਂ 'ਚ ਹੁੰਨੀ ਹਾਂ, ਮੈਂ ਆਪਣੇ ਰੁਝੇਵਿਆਂ 'ਚ ਤੁਰੀ ਫਿਰਦੀ, ਬਟ ਮੈਂ ਜਾ ਕੇ ਮਿਲਣਾ।
ਹਾਂ।
ਮੈਨੂੰ ਕਿਸੇ ਨੇ ਕਿਹਾ ਵੀ ਸੀ ਸੀਐਮ ਹਾਊਸ ਵੀ ਤੁਹਾਨੂੰ ਯਾਦ ਵੀ ਕਰਦੇ ਰਹਿੰਦੇ, ਐਸੀ ਗੱਲ ਨਹੀਂ ਹੈਗੀ ਕਈ ਵੀ ਉਹਦੇ ਵੀ ਰੁਝੇਵੇਂ ਆ ਨਵਾਂ, ਕਿਉਂਕਿ ਉਹ ਵੀ 70 ਸਾਲਾਂ ਤੋਂ ਜਿਹੜੀਆਂ ਪਾਰਟੀਆਂ ਰਾਜ ਕਰਦੀਆਂ ਸੀ ਉਹ ਵੀ ਔਖੀਆਂ ਵਿਚਾਰੇ ਤੇ ਉਹ ਵੀ ਉਹਨਾਂ ਦੇ ਪੈਰ ਲੱਗਣ ਦਿੰਦੀਆਂ ਹੈ ਨਾ। ਬਦਲਾਅ ਆਇਆ ਪਹਿਲੀ ਗੱਲ। ਤੇ ਜੇ ਤੁਸੀਂ ਕਹੋ ਨਾ Punjab 'ਚ ਆਪ ਊਪ ਕੋਈ ਨਹੀਂ ਜਿੱਤੀ, Punjab 'ਚ ਕਲਾ ਜਿੱਤੀ ਹੈ, ਕਲਾ ਦੀ ਜਿੱਤ ਹੋਈ ਹੈ।
ਬਿਲਕੁਲ।
ਭਗਵੰਤ ਮਾਨ ਕਾਹਦੇ ਕਰਕੇ ਜਿੱਤਿਆ? ਆਪਦੀ ਸਾਫ ਸ਼ੁੱਧ ਕਾਮੇਡੀ ਕਰਕੇ, ਸਾਫ ਸੁਥਰੀ ਕਾਮੇਡੀ ਭਗਵੰਤ ਮਾਨ ਨੇ ਸਾਰੀ ਉਮਰ ਕੀਤੀ ਹੈ।
ਹੂੰ ਹੂੰ।
ਤੇ ਭਗਵੰਤ ਮਾਨ ਦੇ ਮੂੰਹ ਨੂੰ ਹੀ ਲੋਕਾਂ ਨੇ ਵੋਟਾਂ ਪਾਈਆਂ, ਝਾੜੂ ਨੂੰ ਨਹੀਂ ਪਾਈਆਂ, ਭਗਵੰਤ ਮਾਨ ਨੂੰ ਵੋਟਾਂ ਪਾਈਆਂ। ਤੇ ਕਲਾ ਜਿੰਦਾਬਾਦ ਸੀ ਹੈ ਤੇ ਕਲਾ ਜਿੰਦਾਬਾਦ ਰਹੂਗੀ।
ਅੱਛਾ, ਇੱਕ ਮੈਨੂੰ ਦੱਸੋ, ਤੁਹਾਡੀ ਕਲਾਕਾਰਾਂ ਦੀਆਂ ਦੋ ਜਥੇਬੰਦੀਆਂ ਬਣੀਆਂ ਸੀ, ਇੱਕ ਮੈਨੂੰ ਯਾਦ ਹੈ ਸਰਦੂਲ ਸਿਕੰਦਰ ਇੱਕ ਦੇ ਪ੍ਰਧਾਨ ਸੀ ਤੇ ਇੱਕ ਦੂਜੇ ਸੀਗੇ। ਤੁਹਾਡਾ ਕੋਈ ਆਰਗੇਨਾਈਜ਼ ਵੇ ਨਾਲ ਸਾਰੇ ਕਲਾਕਾਰਾਂ ਦਾ ਆਪੋ ਵਿੱਚ ਕੋਈ ਸਹਿਯੋਗ ਹੈਗਾ, ਇੱਕ ਦੂਜੇ ਨਾਲ ਕੁਝ ਹੈਗਾ, ਜਾਂ ਜਿਹੜਾ ਕੋਈ ਇੱਕ ਦੂਜੇ ਨੂੰ ਜਾਣਦਾ ਉਹ ਹੀ ਪ੍ਰਮੋਟ ਕਰਦਾ?
ਬਿਲਕੁਲ Very good point. ਅਜੇ ਤੱਕ Punjab 'ਚ ਕੋਈ ਸੰਸਥਾ ਨਹੀਂ, ਕੋਈ ਸਰਦੂਲ ਦੀ ਸੰਸਥਾ ਨਹੀਂ ਹੈਗੀ ਸੀਗੀ, ਨਾ ਕੋਈ ਬਣੀ ਸੀ।
ਹੂੰ
10 ਕਲਾਕਾਰ ਇਕੱਠੇ ਹੋ ਗਏ, ਇਹਨੂੰ ਬਣਾਤਾ ਪ੍ਰਧਾਨ, 10 ਕਲਾਕਾਰ ਇਕੱਠੇ ਹੋ ਗਏ। ਅਜੇ ਤੱਕ ਮੈਂ ਫਿਲਮ ਐਸੋਸੀਏਸ਼ਨ ਨਾਲ ਲੱਗੀ ਹੋਈ ਹਾਂ। ਹੁਣ ਮੈਂ ਕਿਹਾ ਵੀ ਸਿਸਟਮ 'ਚ ਡਿਸਟ੍ਰਿਕਟ ਵਾਈਜ਼ ਇੱਕ ਪ੍ਰਧਾਨ ਹੋਵੇ ਕਲਾਕਾਰਾਂ ਦਾ, ਡਿਸਟ੍ਰਿਕਟ ਤੋਂ ਬਾਅਦ ਫਿਰ ਅਸੀਂ ਸਟੇਟ ਲੈਵਲ ਤੇ ਫੇਰ ਬਣਾਵਾਂਗੇ।
ਹੂੰ।
ਇਹ ਤਾਂ ਕਿੰਨੀਆਂ ਹੀ ਯੂਨੀਅਨ ਬਣਾਈ ਫਿਰਦਾ ਆਪੇ 10 ਕਲਾਕਾਰ, ਇੰਟਰਨੈਸ਼ਨਲ ਲੋਕ ਗਾਇਕ ਮੰਚ, ਅਜੇ ਤੱਕ ਪ੍ਰੋਪਰ ਵੇ ਨਾਲ there is no ਮੰਚ ਐਟ ਆਲ ਆਫ ਦਾ ਕਲਾਕਾਰ Punjab, ਕੁਛ ਨਹੀਂ ਹੈਗਾ, ਨਥਿੰਗ। ਮੈਂ ਟਰਾਈ ਕਰੂੰਗੀ, ਮੈਂ ਇਕੱਲੀ ਕੀ ਕਰਾਂ, ਮੈਂ ਕਲਾ ਹਾਂ,
ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਜੇਕਰ ਤੁਸੀਂ ਇੱਕ ਸੰਸਥਾ ਬਣਾ ਲਓ, ਇੱਕ ਪ੍ਰੈਸ਼ਰ ਗਰੁੱਪ ਵਾਂਗੂ, ਤੇ ਤੁਹਾਡੀ ਗੱਲ ਵੀ ਸੁਣੀ ਜਾ ਸਕਦੀ ਹੋਰ ਵੀ ਬਿਹਤਰ ਤਰੀਕੇ ਨਾਲ।
ਕਿਉਂਕਿ ਯੂਨਿਟੀ ਹੈ ਨਹੀਂ। ਜਿਹੜੇ ਕਲਾਕਾਰ ਅਮੀਰ ਹੋ ਗਏ 35-35 ਲੱਖ ਵਾਲੇ, 40-40, ਜਿਹੜੇ ਮੇਰੇ ਨਾਲ ਕੋ ਸਿੰਗਰ ਰਹਿ ਕੇ ਗਏ ਆ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਕਿੰਨੇ ਸਾਲ ਹੋ ਗਏ ਮੇਰੇ ਨਾਲ ਫੀਮੇਲ ਸਿੰਗਰਾਂ ਗਾ ਕੇ ਗਈਆਂ, ਉਹ ਇੰਨੇ ਕੁ ਪੈਸੇ ਦੇ ਗਰੂਰ ਚ ਆ ਗਏ, 40-40 ਬਾਉਂਸਰ ਰੱਖਦੇ ਨੇ ਨਾਲ, ਫਿਰ ਉਹਨਾਂ ਦੀ ਤੋਰ ਚ ਫਰਕ ਪੈ ਗਿਆ ਤੇ ਉਹ ਸੁੱਖੀ ਬਰਾੜ ਦਾ ਫੋਨ ਹੀ ਨਹੀਂ ਚੱਕਦੇ, ਵੀ ਉਹ ਸਮਝਦੇ ਵੀ ਪਤਾ ਨਹੀਂ ਅਸੀਂ ਕੀ ਬਣ ਗਏ ਹਨਾ, you know ਵੀ ਰੱਬ ਬਣ ਗਏ ਅਸੀਂ, ਬਟ ਉਹ ਰੱਬ ਨਹੀਂ ਬਣ ਗਏ ਪੁੱਤਰੋ।
ਹੂੰ
ਉਹ ਜਹਾਜ਼ ਉੱਡਦਾ ਨਾ ਤਾਂ ਤੇ ਥੱਲੇ ਗਤੀ ਹੁੰਦੀ ਹੈ, ਜਦੋਂ ਆ ਕੇ ਜ਼ਮੀਨ ਨਾਲ ਜੁੜਦਾ ਨਾ, ਇਹ ਤੁਹਾਨੂੰ ਜ਼ਮੀਨ ਤੇ ਵਾਪਸ you will have to come.
ਅੱਛਾ, ਮੈਂ ਤਾਂ ਹੀ ਕਹਿ ਰਿਹਾ ਕਿ ਮੌਕਾ ਮਿਲਦੀ ਗੱਲ, ਇੱਕ ਤਾਂ ਕਲਾਕਾਰ ਸਾਡਾ ਮੁੱਖ ਮੰਤਰੀ ਆ, ਦੂਸਰਾ ਇਸ ਵੇਲੇ ਪੰਜਾਬੀ ਸਿਨੇਮਾ ਜਿਹੜਾ ਉਹ ਆਪਣੇ ਪੈਰ ਬੜੇ ਜਮਾ ਰਿਹਾ।
So
ਪੰਜਾਬੀ ਸਿਨੇਮਾ ਨੇ ਕੁਝ, ਜਿੱਦਾਂ ਤੁਸੀਂ ਹਰਦਾਸ ਫਿਲਮ ਦਾ ਜ਼ਿਕਰ ਕੀਤਾ, ਔਰ ਇਸ ਵੇਲੇ ਕਹਿੰਦੇ ਲੋਕ ਵੀ ਹਿੰਦੀ ਜਿਹੜਾ ਬਾਲੀਵੁੱਡ ਹੈ ਉਹਨੂੰ ਪੂਰਾ ਬੀਟ ਕਰ ਰਿਹਾ, ਬਰਾਬਰ ਉਹਦੇ ਨਾਲ ਟੱਕਰ ਲੈ ਰਿਹਾ।
ਮੈਂ ਕਹਿੰਦਾ ਹਿੰਦੀ ਫਿਲਮ ਨਹੀਂ, ਮੈਂ ਦੇਖੋ ਆਪਦੀ ਸੰਸਥਾ ਤੋਂ ਇਲਾਵਾ ਨਾ ਜੀ ਮੈਂ ਯਤੀਮ ਬੱਚਿਆਂ ਦੀ ਬਹੁਤ ਹੈਲਪ ਕਰਦੀ ਹਾਂ।
ਤੇ ਥੋੜੇ ਦਿਨ ਪਹਿਲਾਂ 200 ਬੱਚੀਆਂ ਸੀ, ਤੁਹਾਨੂੰ ਵੀਡੀਓ ਭੇਜੂ, 200 ਬੱਚੀਆਂ ਨੂੰ ਰਜਨੀ ਫਿਲਮ ਦਿਖਾ ਕੇ ਲਈ।
ਹੂੰ ਹੂੰ
ਇੰਨੀ ਸੋਹਣੀ ਫਿਲਮ ਰਜਨੀ ਬਣਾਈ ਹੈ, ਕੁੜੀਆਂ ਇੰਨੀਆਂ ਖੁਸ਼ ਹੋਈਆਂ ਵੀ ਸਾਨੂੰ ਚਾਹੀਦਾ ਵੀ ਅਸੀਂ ਜਿਵੇਂ ਤੁਹਾਡੇ Punjab 'ਚ ਮੈਂ ਬਹੁਤ ਉਲਟਾ, ਗਰੀਬ ਕੁੜੀਆਂ ਦਾ ਵਿਆਹ ਕਰਦੇ ਹਾਂ ਅਸੀਂ 100 ਦਾ, ਵੀ ਵਿਆਹ ਨਹੀਂ, ਵਿਆਹ ਕਿਉਂ ਕਰੋ ਤੁਸੀਂ, ਗਰੀਬ ਕੁੜੀਆਂ ਨੂੰ ਐਜੂਕੇਟ ਕਰੋ, ਤੁਸੀਂ ਐਜੂਕੇਸ਼ਨ 'ਚ ਪੈਸੇ ਦਿਓ।
ਹਾਂ, ਉਹ ਐਜੂਕੇਸ਼ਨ ਕਰੋ ਉਹਨਾਂ ਨੂੰ।
ਵਿਆਹ 'ਚ ਕੀ ਦੇਣਾ, ਮੰਜਾ ਦੇਣਾ, ਗਲਾਸ ਦੇਣੀ ਹੈ ਗੜਵੀ, ਵਾਈ ਆਲ ਦਿਸ? ਤੁਸੀਂ ਗਰੀਬ ਕੁੜੀਆਂ ਦੀਆਂ ਫੀਸਾਂ ਭਰੋ, ਉਹਨਾਂ ਨੂੰ ਯੂਨੀਵਰਸਿਟੀ ਲੈਵਲ ਤੱਕ ਲੈ ਕੇ ਜਾਓ ਤੇ ਆਪਦੇ ਪੈਰਾਂ ਤੇ ਆਪ, ਵਿਆਹ ਤਾਂ ਉਹ ਆਪੇ ਹੀ ਕਰਾ ਲੈਣਗੀਆਂ, ਪਹਿਲਾਂ ਸੈਲਫ ਇੰਡੀਪੈਂਡੈਂਟ ਬਣਾ ਦਿਓ ਉਹਨਾਂ ਨੂੰ। ਸੋ I am ਐਜੂਕੇਟਿੰਗ.
ਬਿਲਕੁਲ, ਇਹ ਬਹੁਤ ਜ਼ਰੂਰੀ ਹੈ।
ਮੈਂ ਜਿਹੜੀ ਸਾਡੀ ਸੰਸਥਾ ਵੱਲੋਂ ਇੱਕ ਯਤੀਮਾਂ ਦੀ ਮਦਦ ਕਰ ਰਹੀ ਹਾਂ, ਇੱਕ ਜੋ ਕਿ ਗਰੀਬ ਸਟੂਡੈਂਟ ਮਿਲ ਜੇ, ਅਸੀਂ ਉਹਨਾਂ ਦੀਆਂ ਫੀਸਾਂ ਵੀ ਪੇ ਕਰਦੇ।
ਬਹੁਤ ਅੱਛਾ ਕਰ ਰਹੇ ਹੋ। ਅੱਛਾ, ਫਿਲਮ ਇੰਡਸਟਰੀ 'ਚੋਂ ਕਦੀ ਆਵਾਜ਼ ਪਈ? ਕਿਉਂਕਿ ਸੱਭਿਆਚਾਰ ਦੀ ਜਦੋਂ ਗੱਲ ਕਰਦੇ ਆ ਤੇ ਪੰਜਾਬੀ ਸੱਭਿਆਚਾਰ ਦੀ ਹੀ ਗੱਲ ਫਿਲਮਾਂ 'ਚ ਕੀਤੀ ਜਾਂਦੀ ਆ।
ਹੁਣ ਫਿਲਮਾਂ 'ਚ ਸਾਡੇ ਬਹੁਤ ਕਲੋਜ਼ ਹੋ ਗਈਆਂ। ਮੈਂ ਪਿੱਛੇ ਜੇ ਫਿਲਮ ਐਸੋਸੀਏਸ਼ਨ ਨਾਲ ਵੀ ਗਈ ਸੀ, ਆਪਣੇ ਨਿਰਮਲ ਰਿਸ਼ੀ ਪ੍ਰਧਾਨ ਬਣਾ ਤੇ, ਮੈਨੂੰ ਬੁਲਾਉਂਦੇ ਵੀ ਨੇ ਆਪਦੇ ਫੰਕਸ਼ਨਾਂ 'ਚ, ਮੈਂ ਆਲਵੇਜ਼ ਉੱਥੇ ਹੀ ਹੁੰਦੀ ਆ। ਤੇ ਹੁਣ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜਾ ਸੈਂਸਰ ਬੋਰਡ ਸੀਗਾ ਨਾਰਥ ਦਾ ਪੂਰਾ, ਉਹ ਚੰਡੀਗੜ੍ਹ ਸ਼ਿਫਟ ਹੋ ਗਿਆ।
ਅੱਛਾ ਜੀ,
ਹੁਣ ਪੰਜਾਬੀ ਫਿਲਮਾਂ ਦੀ ਸਕਰੀਨਿੰਗ ਚੰਡੀਗੜ੍ਹ ਹੋਇਆ ਕਰੂਗੀ ਤੇ ਮੈਂ ਪੰਜਾਬੀ ਉਹਨਾਂ ਦੀ ਐਸੋਸੀਏਸ਼ਨ ਬਣੀ ਹੋਈ ਹੈ, ਬਹੁਤ ਵਧੀਆ।
ਠੀਕ ਹੈ।
ਮੇਰੀ ਕੋਸ਼ਿਸ਼ ਇਹ ਹੈ ਵੀ ਜੇ ਸਾਡੇ ਇਹ ਸਿੰਗਰ ਨਹੀਂ ਬਣਦੇ, ਕਿਉਂਕਿ ਯੂਨੀਅਨ ਇਹਨਾਂ ਦੀ ਨਹੀਂ ਬਣਨੀ, ਕਿਉਂਕਿ ਇੱਕ ਦੂਜੇ ਨਾਲ ਖਹਿਬਾਜੀ ਬਹੁਤ ਹੈ ਇਹਨਾਂ ਦੀ।
ਹੂੰ ਹੂੰ ਹਾਂਜੀ।
ਤੁਹਾਨੂੰ ਨਹੀਂ ਪਤਾ ਵੀ ਗੈਂਗਸਟਰ ਕਿਵੇਂ ਗੈਂਗ ਬਣੇ ਫਿਰਦੇ ਨੇ ਸਿੰਗਰਾਂ ਦੇ, ਕੀ ਕੁਛ ਹੋਈ ਜਾਂਦਾ, you know that.
ਹੂੰ ਹੂੰ
ਫਿਰ ਮੇਰੀ ਟਰਾਈ ਇਹ ਹੈ ਵੀ ਫਿਲਮ ਐਸੋਸੀਏਸ਼ਨ ਨਾਲ ਹੀ ਮੈਂ ਕਰਮਜੀਤ ਅਨਮੋਲ ਨਾਲ ਗੱਲ ਕੀਤੀ ਵੀ ਜਿਹੜੇ ਕੁਝ ਕਲਾਕਾਰ ਨੇ ਇੱਕ ਇੱਕ ਦੋ ਦੋ ਜ਼ਿਲ੍ਹਿਆਂ ਚੋਂ ਲੈ ਕੇ ਨਾ, ਅਸੀਂ ਤੁਹਾਡੇ ਨਾਲ ਹੀ ਰਲ ਰਲ ਜਾਂਦੇ, Film Association and Artist Singers Association, ਵੀ ਉਹਦੇ ਨਾਲ ਹੀ ਮਰਜ ਹੋ ਜਾਂਦੇ, ਕਿਉਂਕਿ ਮੇਰੇ ਬਿਨਾਂ ਕੋਈ ਹੋਰ ਤਾਂ ਹਿੰਮਤ ਕਰਦਾ ਹੀ ਨਹੀਂ।
ਹੂੰ ਹੂੰ। ਵੈਸੇ ਬਹੁਤ ਸਾਰੇ ਸਿੰਗਰ ਜਾਂ ਫੀਮੇਲ ਸਿੰਗਰ ਹੀ ਜਿਹੜੇ ਇਸ ਵੇਲੇ ਫਿਲਮ ਇੰਡਸਟਰੀ ਪੰਜਾਬੀ ਤੇ ਵੀ ਰਾਜ ਕਰਦੇ ਆ, ਤੇ ਉਹਨਾਂ ਦਾ ਤੇ ਦੂਹਰਾ ਮੇਰੇ ਖਿਆਲ ਤੁਹਾਡੇ ਨਾਲ ਰਿਲੇਸ਼ਨ ਹੋਣਾ ਬਣਦਾ ਆ ਕਿ ਉਹ ਮੰਚ ਕਲਾਕਾਰ ਵੀ ਨੇ ਤੇ ਨਾਲ ਦੀ ਨਾਲ ਉਹ ਵਧੀਆ ਪ੍ਰੋਫੈਸ਼ਨਲ ਸਿੰਗਰ ਵੀ ਨੇ।
ਨਹੀਂ, ਤੁਸੀਂ you are right, ਪਰ ਮੈਂ ਹਜੇ ਐਵੇਂ ਕਹਾਂ, ਮੈਂ ਉਹਨਾਂ ਨਾਲ ਗੱਲ ਨਹੀਂ ਕੀਤੀ, ਪਰ ਮੈਨੂੰ ਪਤਾ ਵੀ ਮੈਨੂੰ ਕੋਈ ਜਵਾਬ ਨਹੀਂ ਦੇਊਗਾ ਜੇ ਮੈਂ ਕੋਸ਼ਿਸ਼ ਕਰਾਂ। ਹੁਣ ਵੇਖੋ, ਜ਼ਿੰਦਗੀ ਦੇ ਮੇਰੇ ਵੀ ਰੁਝੇਵੇਂ ਆ। ਹੁਣ ਕੱਲੀ ਸੁੱਖੀ ਬਰਾੜ ਕੀ ਕਰ ਲੂਗੀ? ਕਿਸੇ ਨੂੰ ਇੰਟਰਸਟ ਹੀ ਨਹੀਂ ਕੋਈ ਯੂਨੀਅਨ, ਆਪੇ ਆਪੇ ਕੋਈ ਪ੍ਰਧਾਨ 10 ਕੁ ਤਾਂ ਪ੍ਰਧਾਨ ਬਣੇ ਬੈਠੇ ਆ ਕਲਾਕਾਰ ਯੂਨੀਅਨ ਦੇ, ਜਦੋਂ ਕਿ ਕੋਈ ਪ੍ਰਧਾਨ ਨਹੀਂ। ਮੈਂ ਕਹਿੰਦੀ ਹਾਂ, ਪ੍ਰਧਾਨ ਨਾ ਬਣੋ, ਅਸੀਂ ਸਾਰੇ ਮੈਂਬਰ ਬਣਦੇ ਆ। ਜਿਹੜੇ ਲੀਡਿੰਗ ਆਰਟਿਸਟ ਅਸੀਂ ਚੰਗੇ, ਪੰਮੀ ਬਾਈ ਹੋ ਗਿਆ, ਬਾਈ ਹਰਦੀਪ ਹੋ ਗਿਆ, ਜਿਹੜੇ ਅਸੀਂ ਨਵੇਂ ਪੁਰਾਣੇ ਲੈ ਕੇ ਅਸੀਂ ਸਾਰੇ we will be the member, nobody will be the president there.
ਜੀ। ਹੂੰ ਹੂੰ।
ਸਮਝ ਗਏ ਨਾ? ਪ੍ਰੈਜ਼ੀਡੈਂਟ ਦਾ ਹੀ ਰੌਲਾ ਕਾਹਦੇ ਲਈ ਪ੍ਰੈਜ਼ੀਡੈਂਟ? ਆਪਾਂ ਇੱਕ ਐਸੋਸੀਏਸ਼ਨ ਬਣਾ ਲਈਏ ਜਿਹਦੇ ਸਾਰੇ ਸਾਂਝੇ ਮੈਂਬਰ ਹੋਈਏ, ਤੇ ਆਪਾਂ ਤਾਂ ਕਲਾਕਾਰਾਂ ਦੀ ਭਲਾਈ ਲਈ ਕੰਮ ਕਰਨਾ ਸੀ, ਪ੍ਰੈਜ਼ੀਡੈਂਟਸ਼ਿਪ ਤੋਂ ਅਸੀਂ ਕੀ ਲੈਣਾ?
ਨਹੀਂ, ਚਲੋ ਮੇਰਾ ਸਵਾਲ ਇਹ ਸੀ ਕਿ ਤੁਹਾਡਾ ਕਦੀ ਫਿਲਮਾਂ 'ਚ ਕਿਸੇ ਪ੍ਰੋਡਿਊਸਰ ਨੇ ਜਾਂ ਕਿਸੇ ਨੇ, ਤੁਸੀਂ ਕਿਉਂਕਿ ਲੰਬਾ ਸਮਾਂ ਕੀਤਾ ਕੰਮ ਤੇ ਤੁਸੀਂ ਪੰਜਾਬੀ ਸੱਭਿਆਚਾਰ ਨੂੰ ਵੀ ਸਮਝਦੇ ਹੋ, ਜ਼ਰੂਰੀ ਨਹੀਂ ਤਾਂ ਵੀ ਸਕਰੀਨ ਤੇ ਆਉਣਾ, ਕਈ ਵਾਰ ਹੁੰਦਾ ਤੁਹਾਨੂੰ ਐਜ ਏ ਐਡਵਾਈਜ਼ਰ ਕਿਤੇ ਬੁਲਾ ਲਿਆ ਜਾਂਦਾ ਵੀ ਅਸੀਂ ਆਹ ਸ਼ੂਟ ਕਰਨ ਲੱਗੇ ਆ, ਇਹਦੇ 'ਚ ਕੋਈ ਗਲਤੀ ਨਾ ਰਹਿ ਜੇ, ਤੁਸੀਂ ਪੰਜਾਬੀ ਸੱਭਿਆਚਾਰ ਨੂੰ ਸਮਝਦੇ, ਇਦਾਂ ਦਾ ਕਦੀ ਕੋਈ ਮੌਕਾ ਮਿਲਦਾ ਹੈ?
ਹਾਂ, ਨਹੀਂ, ਹੁਣ ਸ਼ੁਰੂ ਹੋ ਗਿਆ ਕੰਮ। ਹੁਣ ਪੁੱਛਣ ਲੱਗ ਗਏ ਮੈਥੋਂ, ਕਿਉਂਕਿ ਪਿੱਛੇ ਜੇ ਇੱਕ ਫਿਲਮ ਦਾ ਗੀਤ ਰਿਲੀਜ਼ ਹੋਣਾ ਸੀ, ਉਹਨਾਂ ਨੇ ਵਿੱਚ ਪਾਤਾ ਨੱਕ ਜਿਉਂ ਨੱਕ ਜਿਉਂ ਖੰਡੇ ਦੀ ਧਾਰ।
ਹਾਂ। ਹੂੰ।
ਕਹਿੰਦੇ ਭੈਣ ਜੀ, ਮੈਂ ਕਿਹਾ ਨੋ ਨੋ, ਖੰਡਾ ਨਾ ਪਾਓ, ਨੇਜਾ ਪਾਓ, ਨੱਕ ਜਿਉਂ ਨੇਜੇ ਦੀ ਧਾਰ।
ਉਹ ਹੁਣ ਮੈਨੂੰ ਪੁੱਛਣ ਲੱਗ ਗਈ ਵੀ ਭੈਣ ਜੀ ਆਹ ਸੀਨ ਆਇਆ ਤਾਂ ਨਹੀਂ ਹੈਗਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸੈਂਸਰ ਬੋਰਡ 'ਚ ਆ ਗਈ ਇਹ, ਵੀ ਇਹ ਤੇ ਫਿਲਮ ਖਰਾਬ ਕਰੇ, ਵੀ ਪਹਿਲਾਂ ਹੀ ਸਾਡਾ ਮਤਲਬ ਕਰ ਲਓ।
ਹੂੰ ਹੂੰ ਹੂੰ
ਤੇ ਬਟ ਨਹੀਂ, ਵਧੀਆ ਫਿਲਮਾਂ ਵੀ ਬਣ ਰਹੀਆਂ, ਸੱਭਿਅਕ ਵੀ ਬਣ ਰਹੀਆਂ, ਪਰ ਜ਼ਿਆਦਾ ਨਾ ਜੀ ਮਿਸਯੂਜ਼ ਕਰੀ ਜਾਂਦੇ। ਜਿਹੜੇ ਨਵੇਂ ਕਲਾਕਾਰ ਆਉਂਦੇ ਆ ਨਾ, ਵਿਚਾਰੇ ਗਾਣੇ ਗਾਉਂਦੇ ਆ, ਪ੍ਰੋਡਿਊਸਰ ਫੜ ਕੇ ਲੈ ਜਾਂਦੇ, ਕਿਸੇ ਤੋਂ 50,000 ਲੈ ਲਿਆ, ਕਿਸੇ ਤੋਂ ਲੱਖ ਲੈ ਲਿਆ, ਤੇਰਾ ਮੂੰਹ ਦਿਖਾਵਾਂਗੇ ਅਸੀਂ ਉਹਦੇ ਵਿੱਚ ਫਿਲਮ 'ਚ, ਹਨਾ। ਮੈਂ ਤਿੰਨ ਚਾਰ ਫਿਲਮਾਂ ਸੈਂਸਰ ਕੀਤੀਆਂ, I am sorry to say, ਕੁਝ ਹੈ ਹੀ ਨਹੀਂ ਫਿਲਮਾਂ 'ਚ।
ਹੂੰ।
Punjabi ਫਿਲਮਾਂ ਦਾ ਚੱਲ ਗਈਆਂ ਜ਼ਰੂਰ, ਤੁਸੀਂ ਦੇਖ ਲਓ 7-8 ਫਿਲਮਾਂ 'ਚ ਇੱਕ ਹੀ ਚੱਲਦਾ, ਉਹੀ ਕਲਾਕਾਰ ਨੇ, ਸੇਮ ਰੈਪੀਟੀਸ਼ਨ ਉਹੀ।
ਬਹੁਤਾ ਕਮੇਡੀ ਵਾਲੇ ਪਾਸੇ ਧਿਆਨ ਰਿਹਾ ਨਾ ਲੰਬਾ ਸਮਾਂ।
ਜਿਹੜੇ ਨਵੇਂ ਥੀਏਟਰ ਆਰਟਿਸਟ ਉਹਨਾਂ ਨੂੰ ਕੋਈ ਮੌਕਾ, ਹਾਂ, ਕੱਖ ਵੀ ਨਹੀਂ।
ਉਹ ਫਿਲਮ ਦਾ ਨਾਮ ਨਹੀਂ ਬਦਲਦੇ, 1 2 3 ਆਈ ਜਾਂਦੀਆਂ ਨੇ, ਹੈ ਨਾ, ਉਹ ਚੀਜ਼ ਆਈ ਜਾਂਦੀ ਹੈ।
ਹਾਂ, ਮੈਂ ਪਿੱਛੇ ਜੇ ਪ੍ਰੋਡਿਊਸਰਾਂ ਦੀ ਅਸੀਂ ਮੀਟਿੰਗ ਲਈ ਸੀ, ਸਾਰੇ Punjab ਦੇ ਪ੍ਰੋਡਿਊਸਰ ਫਿਲਮਾਂ ਦੇ ਬੁਲਾਏ ਸੀ। ਮੈਂ ਕਿਹਾ ਵੀ ਬਹੁਤ ਖੁਸ਼ੀ ਦੀ ਗੱਲ ਹੈ, ਤੁਸੀਂ ਇੰਨਾ ਪੈਸਾ ਕਮਾ ਲਿਆ, ਕੈਰੀ ਔਨ ਜੱਟਾ 1 2 3 4, ਰੱਬ ਦਾ ਰੇਡੀਓ 1 2 3 4, ਵੀ ਆਨਰ ਕਮਾਉਣੀ ਵੀ ਸਿੱਖ ਲਓ, ਕੋਈ ਅਵਾਰਡ ਵਿਨਿੰਗ ਫਿਲਮ ਬਣਾਓ, ਕੋਈ ਦਲੀਪ ਕੌਰ ਟਿਵਾਣਾ ਚੱਕੋ, ਕੋਈ ਜਸਵੰਤ ਕੰਵਲ ਦੀ ਸਟੋਰੀ ਚੱਕੋ, ਹਨਾ।
ਹੂੰ ਹੂੰ
ਐਡੇ ਐਡੇ ਸਾਡੇ ਕੋਲ ਮਹਾਨ ਨਾਵਲਿਸਟ ਹੋਏ ਨੇ, ਤੁਸੀਂ ਉਹਨਾਂ ਦੀ ਸਟੋਰੀ ਤਾਂ ਕਦੇ ਲੈਂਦੇ ਨਹੀਂ।
ਹੂੰ।
ਉਹੀ ਚਾਰ ਕੁ ਕਮੇਡੀਅਨ, ਉਹਨੇ ਉਹ ਜੋਕ ਕਰ ਲਿਆ, ਉਹਨੇ ਉਹਨੂੰ ਚੁਟਕਲਾ ਸੁਣਾਤਾ, ਬਸ that's it.
ਉਹ ਭੈਣ ਜੀ, ਮੈਨੂੰ ਲੱਗਦਾ ਪੈਰਲਲ ਸਿਨੇਮਾ ਛੋਟਾ ਮੋਟਾ ਕਰਦੇ ਆ ਲੋਕ, ਜਿੱਦਾਂ ਕੁਝ ਆਪਣੇ ਜਸਵੰਤ ਸਿੰਘ ਕੰਵਲ ਦੀ ਉੱਤੇ ਉਹ ਨਵਤੇਜ ਨੇ ਬਣਾਈ ਸੀ ਗੁਆਚੀ ਪੱਗ, ਜਾਂ ਜਮਰੌਦ ਬਣਾਈ ਆ ਉਸੇ ਮੁੰਡੇ ਨੇ, ਇਦਾਂ ਦੇ ਕੁਝ ਹੋਰ ਲੋਕ ਵੀ ਯਤਨ ਕਰਦੇ ਆ।
ਮੈਂ ਅਜਮੇਰ ਔਲਖ ਦੀ ਮੈਂ ਸ਼ਾਰਟ ਫਿਲਮ ਬਣਾਈ, ਪ੍ਰੋਡਿਊਸਰ ਸੀ ਮੈਂ, ਚਨਾਹ ਦੇ ਪਾਣੀ, ਇੰਨੇ ਅਵਾਰਡ ਮਿਲੇ ਉਹਨੂੰ, ਤੁਸੀਂ ਕਦੇ YouTube ਤੇ ਕੱਢ ਕੇ ਵੇਖੋ, PTC ਵੱਲੋਂ ਰਿਲੀਜ਼ ਹੋਈ ਸੀ।
ਹੂੰ। ਅੱਛਾ ਜੀ। ਹੂੰ।
ਸੋ ਲੋਕ ਲਾਈਕ ਕਰਦੇ ਆ ਭਾਜੀ। ਜੇ ਦਲੀਪ ਕੌਰ ਟਿਵਾਣਾ ਦਾ ਹੁਣ ਮੇਰਾ ਅਗਲਾ ਏਮ ਹੈ ਵੀ ਮੈਂ ਦਲੀਪ ਕੌਰ ਟਿਵਾਣਾ ਦੀ ਸ਼ਾਰਟ ਮੂਵੀ ਬਣਾਉਂਗੀ, ਯੈਸ, ਕਿਉਂਕਿ ਉਹਨੂੰ ਮੈਂ ਮਰਨ ਤੋਂ ਪਹਿਲਾਂ ਵਾਅਦਾ ਕੀਤਾ ਸੀ। ਮੈਨੂੰ ਉਹਨੇ ਕਿਤਾਬਾਂ ਦਿੱਤੀਆਂ ਇੰਨੀਆਂ ਸਾਰੀਆਂ, ਦਲੀਪ ਕੌਰ ਟਿਵਾਣਾ ਨੇ ਮੈਨੂੰ ਘਰੇ ਬੁਲਾਇਆ, ਮੈਂ ਕਿਹਾ ਮੈਡਮ ਮੈਂ ਤੁਹਾਡੀ ਜ਼ਰੂਰ ਕੋਈ ਨਾ ਕੋਈ ਕਿਸੇ ਸਟੋਰੀ ਦੇ ਉੱਤੇ ਮੈਂ ਤੁਹਾਡੀ ਫਿਲਮ ਪ੍ਰੋਡਿਊਸ ਕਰਨੀ ਕਰਨੀ।
ਨੈਸ਼ਨਲ ਟੀਵੀ ਤੇ ਇੱਕ ਵਾਰ ਮੇਰੇ ਖਿਆਲ ਉਹਨਾਂ ਦਾ ਉਹ ਜਿਹੜੇ ਚ ਭਾਨੋ ਦਾ ਕਿਰਦਾਰ ਸੀ ਫਿਲਮ ਨੇ, ਇਹ ਹਮਾਰਾ ਜੀਵਨਾ, ਲੰਮਾ ਸੀਰੀਅਲ ਬਣਿਆ ਸੀਗਾ ਉਹਨਾਂ ਦਾ, ਬਣਿਆ ਸੀਗਾ ਇੱਕ ਵਾਰ ਦੂਰਦਰਸ਼ਨ ਤੇ ਬਣਿਆ ਸੀ।
ਇਹ ਹਾਂ, ਉਹ ਦੂਰਦਰਸ਼ਨ ਤੇ, ਹਾਂ, ਜਿਹਦੇ ਨੂਰੀ ਨੇ ਵੀ ਕੰਮ ਕੀਤਾ ਸੀ।
ਹਾਂ, ਇਹ ਹਮਾਰਾ ਜੀਵਨਾ ਬਹੁਤ ਅੱਛਾ ਬਣਿਆ ਸੀਗਾ।
ਉਹ ਬਹੁਤ ਸੋਹਣਾ, ਬਹੁਤ ਅੱਛਾ ਸੀ, ਹੋਣਾ ਚਾਹੀਦਾ।
ਮਤਲਬ ਇਹੋ ਜਿਹੇ ਸੱਭਿਆਚਾਰ ਸਾਡੇ ਜਦੋਂ ਕਹਿ ਦਿੰਦੇ ਆ ਨਾ Punjabi ਵਾਲਿਆਂ ਨੂੰ ਕਿ ਭੰਗੜਾ ਗਿੱਧਾ ਹੀ ਆ ਤੇ ਇਹਨਾਂ ਦੇ ਕੋਲ ਕੋਈ ਇਹਨਾਂ ਦੀ ਰਿਚਨੈਸ ਨਹੀਂ ਆ Punjabi, ਹਾਂ, ਅਮੀਰੀ ਨਹੀਂ ਆ Punjabi ਭਾਸ਼ਾ 'ਚ, ਤੇ ਉਹ ਚੀਜ਼ਾਂ ਸਾਨੂੰ ਜਿਹੜੀਆਂ ਤੁਹਾਡੇ ਵਰਗੇ ਸੁਲਝੇ ਆਰਟਿਸਟ ਉਹਨਾਂ ਨੂੰ ਲੈ ਕੇ ਅੱਗੇ ਹੋਣੀ ਚਾਹੀਦੀਆਂ।
ਹਾਂ, ਬਗਾਨੇ ਬੋਹੜ ਦੀ ਛਾਂ ਕਿੱਡਾ ਚੱਲਿਆ ਸੀ, ਅਜਮੇਰ ਔਲਖ ਦਾ। ਹਾਂ, ਬਹੁਤ ਅਮੀਰੀ ਹੈ, ਬਹੁਤ ਅਮੀਰੀ ਹੈ, ਬਹੁਤ ਅਮੀਰੀ। ਹਾਂ,
ਜਿਹੜਾ ਪੈਰਲਲ ਸਿਨੇਮਾ ਵੈਸੇ ਇਸ ਵੇਲੇ ਜਿਹੜਾ ਵਾ, ਜੇ ਇੱਕ ਪਾਸੇ ਤੇ ਸਿੰਗਰਸ ਨੂੰ ਬਹੁਤ ਸੁਣਿਆ ਜਾਂਦਾ, ਦੂਜਾ ਸਿਨੇਮਾ ਜਿਹੜਾ ਜਿਵੇਂ ਕਿਹਾ ਮੈਂ, ਇਹ ਦੋ ਚੀਜ਼ਾਂ ਯੂਥ ਨੂੰ ਜੋੜਨ ਵਾਸਤੇ ਬਹੁਤ ਜ਼ਰੂਰੀ ਆ, ਨਾ ਕਿ ਜਿਹੜੀ ਬੁੱਧੀਜੀਵੀਆਂ ਦੀਆਂ ਕਾਨਫਰੰਸਾਂ ਕਰਕੇ 10 ਜਣੇ ਬਹਿ ਕੇ ਆਪਸ ਵਿੱਚ ਸਿਰ ਜੋੜ ਕੇ ਗੱਲਾਂ ਬਾਤਾਂ ਕਰਕੇ ਉੱਠ ਜਾਂਦੇ ਆ, ਤਾਂ ਉਹਦੇ ਨਾਲ ਕੋਈ ਗੱਲ ਬਣਦੀ ਨਹੀਂ।
ਬਹੁਤ ਜ਼ਰੂਰੀ। ਹਾਂ, ਨਾ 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 ਨਹੀਂ ਨਹੀਂ, ਜਿਹੜਾ ਹੁਣ ਆ ਪ੍ਰੋਗਰਾਮ ਕਰਵਾ ਰਹੇ ਆ ਨਾ ਜੀ, ਸਾਨੂੰ ਦੱਸਿਆ ਸੀ ਜਿਹੜਾ ਇੰਟਰਨੈਸ਼ਨਲ ਅਵਾਰਡ ਸਮਾਰੋਹ Punjab ਸ਼੍ਰੀ ਅਵਾਰਡ, ਉਹਦੇ ਚ ਫਿਲਮ ਐਸੋਸੀਏਸ਼ਨ ਤੇ ਅਸੀਂ ਇਕੱਠੇ ਹੋ ਕੇ ਕਰ ਰਹੇ ਹਾਂ।
ਹੂੰ ਹੂੰ।
ਮੇਰੀ ਐਸੋਸੀਏਸ਼ਨ ਔਰ Punjab ਦੇ ਸਾਰੇ ਤੁਹਾਡੀ ਐਸੋਸੀਏਸ਼ਨ, ਸਾਰੀਆਂ ਜਿੰਨੀਆਂ ਸੰਸਥਾਵਾਂ, ਸਭ ਨੂੰ ਸੱਦਾ ਖੁੱਲ੍ਹਾ ਦੇ ਰਹੇ ਵੀ ਆ ਜਾਓ, ਸਾਨੂੰ ਜੁਆਇਨ ਕਰੋ। ਸੋ ਮੇਰੀ ਤਾਂ ਕੋਸ਼ਿਸ਼ ਹੈ ਇੱਕ ਛੱਤ ਥੱਲੇ ਆਪਾਂ ਇਕੱਠੇ ਹੋਈਏ, ਪਰ ਮੈਨੂੰ ਲੱਗਦਾ ਹੈ ਜੇ ਮੈਂ ਸੋਚਿਆ ਜਿਹੜਾ ਮੈਂ ਅੱਗੇ ਕਰਿਆ, ਅੱਗੇ ਮੈਂ ਗਾਇਕਾ ਤੋਂ ਸੋਚਿਆ ਸੀ, ਮੈਨੂੰ ਕੋਈ ਸੋਚ ਸਕਦਾ ਵੀ ਇਹੋ ਜਿਹੇ ਪਰਿਵਾਰ ਤੋਂ ਉੱਠ ਕੇ ਸੁੱਖੀ ਬਰਾੜ ਗਾਇਕਾ ਬਣ ਜੂਗੀ?
ਠੀਕ ਹੈ। ਹੂੰ।
ਸੋ ਹੁਣ ਮੈਂ ਇਹੀ ਸੋਚਿਆ ਵੀ ਇਹਨਾਂ ਨੂੰ ਇੱਕ ਵਾਰੀ ਤਾਂ ਮੈਂ ਇਕੱਠੇ ਕਰਾਂ। I am trying for that.
ਅੱਛਾ ਭੈਣ ਜੀ, ਹੁਣ ਇੱਕ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਮੈਂ ਵੀ ਤੁਸੀਂ ਠੀਕ ਆ ਆਪਣੇ ਥਾਂ ਉਹ ਕੰਮ ਕਰ ਰਹੇ ਹੋ, ਫਿਲਮਾਂ ਵਾਲਿਆਂ ਨੂੰ ਵੀ ਜੋੜ ਰਹੇ ਹੋ, ਸਾਰੇ ਕੰਮ ਕਰ ਰਹੇ ਹੋ, ਤੇ ਜਿਹੜੇ ਤੁਹਾਡੀ ਗੀਤ ਸੰਗੀਤ ਸੀਗਾ ਚੱਲਦਾ ਉਹਨੂੰ ਵੀ ਅਜੇ ਤੱਕ ਕੰਟੀਨਿਊ ਰੱਖਿਆ ਹੋਇਆ? ਕੋਈ ਹੁਣ ਨੇੜੇ ਭਵਿੱਖ ਜਿਹੜਾ ਲੰਘਿਆ ਸਮਾਂ ਆ ਜਾਂ ਭਵਿੱਖ ਦੀਆਂ ਤੁਹਾਡੀਆਂ ਕੋਈ ਯੋਜਨਾਵਾਂ ਕਿ ਕਿਹੜੇ ਕਿਹੜੇ ਤੁਸੀਂ ਕੰਮ ਦੇ ਉੱਤੇ ਪ੍ਰੋਜੈਕਟ ਤੇ ਕੰਮ ਕਰ ਰਹੇ ਹੋ ਜਾਂ ਜਿਹੜਾ ਕੀਤਾ ਉਹਦੇ ਬਾਰੇ ਕੋਈ ਜਾਣਕਾਰੀ?
ਮੈਂ ਹੁਣ ਜੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਪੰਜਾਬੀ ਯੂਨੀਵਰਸਿਟੀ ਦੀ ਫੈਲੋ ਹਾਂ। ਮੈਂ ਜਨਮ ਤੋਂ ਲੈ ਕੇ ਮਰਨ ਤੱਕ ਦੇ ਲੋਕ ਗੀਤ ਰਿਕਾਰਡ ਕਰ ਰਹੀ ਹਾਂ, ਉਹਦੀਆਂ ਡਾਕੂਮੈਂਟਰੀਆਂ ਵੀ ਬਣਾ ਰਹੀ ਹਾਂ।
ਹੂੰ
ਪਰ I am sorry to say, ਗੁਰਦੁਆਰਿਆਂ ਨੂੰ ਦਾਨ ਦੇ ਦਿੰਦੇ, ਮੰਦਰਾਂ ਨੂੰ ਦਾਨ ਦੇ ਰਹੇ। ਮੈਨੂੰ 5 ਸਾਲ ਹੋ ਗਏ, ਮੈਂ 10 ਸਿੰਗਰਾਂ ਦੀਆਂ ਆਵਾਜ਼ਾਂ ਰਿਕਾਰਡ ਕਰੀ ਬੈਠੀ ਹਾਂ। ਗੁਰਮੀਤ ਬਾਵਾ, ਲਾਚੀ ਬਾਵਾ, ਡੋਲੀ ਗਲੇਰੀਆ, ਸਤਵਿੰਦਰ ਬਿੱਟੀ, ਅਫਸਾਨਾ ਖਾਨ।
ਹੂੰ ਹੂੰ
ਲੋਰੀਆਂ ਬੱਚਿਆਂ ਤੇ ਸ਼ੁਰੂ ਕਰ ਲਈਆਂ ਮੈਂ, ਮੁੰਡੇ ਕੁੜੀਆਂ ਦੀਆਂ ਇਕੱਠੀਆਂ।
ਹੂੰ
ਉਹ ਪ੍ਰੋਜੈਕਟ ਲਈ ਕੋਈ ਸਪਾਂਸਰ ਹੀ ਨਹੀਂ ਆ ਰਿਹਾ ਅੱਗੇ। ਤੁਸੀਂ ਕੀ ਕਰੋਗੇ?
ਹੂੰ
ਜੇ ਮੈਂ ਅੱਜ ਕਹਿੰਦਾ ਮੈਂ ਮੰਦਿਰ ਬਣਾਉਣੀ ਹੈ, ਮਿੰਟ 'ਚ ਢੇਰ ਲਾ ਦੇਣਗੇ। ਸੱਭਿਆਚਾਰ ਦੇ ਨਾਂ ਤੇ ਕੋਈ ਡੋਨੇਸ਼ਨ ਨਹੀਂ ਦਿੰਦਾ, ਜਿਹੜੀ ਬਹੁਤ ਮਾੜੀ ਗੱਲ ਹੈ। ਕਿਉਂਕਿ ਮੇਰੀ ਗੱਲ ਸੁਣੋ, ਜੇ ਆਪਣੇ ਸੰਸਕਾਰ ਖਤਮ ਹੋ ਗਏ, ਵਿਰਸਾ ਖਤਮ ਹੋ ਗਿਆ, ਤਾਂ ਧਰਮ ਵੀ ਖਤਮ ਹੋ ਜਾਊਗਾ ਨਾਲ। ਕਿਉਂਕਿ ਸਾਡੇ ਸੰਸਕਾਰ ਹੀ ਸਿਖਾਉਂਦੇ ਆ ਵੀ ਤੁਸੀਂ ਗੀਤਾ ਪੜ੍ਹੋ। ਤੁਸੀਂ ਆਪਣੀਆਂ ਬੁੜੀਆਂ ਕਹਿੰਦੀਆਂ ਸੀ ਵੀ ਜਪਜੀ ਸਾਹਿਬ ਦਾ ਭਾਈ ਪਾਠ ਕਰੋ, ਚੰਗਾ ਹੁੰਦਾ। ਉਹ ਸੰਸਕਾਰ ਹੀ ਸੀਗੇ ਨਾ।
ਹਾਂ ਹੂੰ।
ਸੋ ਮਦਦ ਮੈਂ ਪੰਜਾਬੀਆਂ ਨੂੰ ਅਪੀਲ ਕਰੂੰਗੀ ਵੀ ਜੇ ਕੋਈ ਸੱਭਿਆਚਾਰ ਤੇ ਵੀ ਕੰਮ ਕਰਦਾ, ਉਹਦੀ ਮਦਦ ਕਰਨਾ ਵੀ ਤੁਹਾਡਾ ਅਖਲਾਕੀ ਫਰਜ਼ ਬਣਦਾ ਹੈ।
ਸਿੰਗਿੰਗ ਵਿੱਚ ਕੋਈ ਤੁਸੀਂ ਕੋਈ ਲੇਟੈਸਟ ਜਿਹੜਾ ਪ੍ਰੋਜੈਕਟ ਕੀਤਾ ਹੋਵੇ?
ਸਿੰਗਿੰਗ 'ਚ ਮੈਂ ਕਰਦੀ ਰਹਿੰਦੀ ਹਾਂ ਜੀ, ਮੈਂ ਵਿਹਲੀ ਨਹੀਂ ਬਹਿੰਦੀ। ਪਹਿਲਾਂ Punjab ਸਿੰਘ ਕੀਤਾ, Punjab ਕੌਰ ਕੀਤਾ, ਲੇਟੈਸਟ ਕੀਤਾ ਹੁਣ ਵੀ ਢੋਲਾ ਤੇਰੇ ਸ਼ਗਨ ਕਰਾਂ, ਤੇ ਹੁਣ ਜਾ ਕੇ ਫੇਰ ਗੀਤ ਕਰ ਰਹੀ ਹਾਂ ਕੁੜੀਆਂ ਵਾਲਾ ਜਾਂ ਵਿਆਹ ਦੇ ਲੋਕ ਗੀਤ ਜਿਹੜੇ ਵੀ ਹੋ ਗਏ।
ਹੂੰ
ਜਾਣੀ ਮੈਂ 2 ਮਹੀਨਿਆਂ 'ਚ ਇੱਕ ਅੱਧਾ ਪ੍ਰੋਜੈਕਟ ਕਰਦੀ ਰਹਿੰਦੀ ਹਾਂ, ਕੁਛ ਨਾ ਕੁਛ ਨਵਾਂ।
ਹੂੰ।
ਜੇ ਮੇਰੇ ਦਿਲ ਨੂੰ ਭਾਈ ਸਾਹਿਬ ਕੁਛ ਚੰਗਾ ਲੱਗ ਜੇ, ਮੈਂ ਗਾਉਂਦੀ ਤਾਂ ਹੀ, ਅਦਰਵਾਈਜ਼ ਨਹੀਂ।
ਅੱਛਾ ਭੈਣ ਜੀ, ਜਿਹੜੇ ਪੁਰਾਣੇ ਸੁਹਾਗ ਸਿੱਠਣੀਆਂ ਜਿਹੜੀਆਂ ਮਤਲਬ ਆਪਣੀ ਟ੍ਰੈਡੀਸ਼ਨਲ ਔਰਤਾਂ ਗਾਉਂਦੀਆਂ ਸੀਗੀਆਂ, ਭੁੱਲਦੀਆਂ ਤੇ ਵੈਸੇ ਜਾ ਰਹੀਆਂ, ਉਹਨਾਂ ਨੂੰ ਕੋਈ ਨਵੇਂ ਰੂਪ ਚ, ਕਿਉਂਕਿ ਉੱਦਾਂ ਤੇ ਕੋਈ ਸੁਣਨਾ ਨਹੀਂ ਚਾਹੂਗਾ, ਕਈ ਵਾਰ ਬੋਰਿੰਗ ਵੀ ਲੱਗਦਾ, ਸੱਚੀ ਗੱਲ ਸਮਝ ਵੀ ਨਹੀਂ ਲੱਗਦੀ, ਉਹਨਾਂ ਨੂੰ ਕੋਈ ਕਦੀ ਤੁਸੀਂ ਸੋਚਿਆ ਕਿ ਕਿਸੇ ਨਵੇਂ ਰੂਪ ਚ ਪੇਸ਼ ਕੀਤਾ ਜਾਵੇ ਜਿਹੜਾ ਲੋਕਾਂ ਤੱਕ ਉਹਦੀ ਪਹੁੰਚ ਹੋ ਜੇ, ਕਿਉਂਕਿ ਉਹ ਚੀਜ਼ਾਂ ਉਹ 'ਚ ਬਹੁਤ ਚੀਜ਼ ਵਧੀਆ ਗੱਲ ਹੁੰਦੀ ਸੀ।
ਵੈਰੀ ਗੁੱਡ, ਵੈਰੀ ਗੁੱਡ। ਜਿਹੜਾ ਅਸੀਂ ਲੋਰੀਆਂ ਦਾ ਪ੍ਰੋਜੈਕਟ ਕੀਤਾ ਨਾ, ਪੂਰਾ ਮਾਡਰਨ ਮਿਊਜ਼ਿਕ ਰੱਖਿਆ ਉਹਦੇ 'ਚ, ਹਨਾ।
ਅੱਛਾ।
ਚਾਂਦੀ ਦੇ ਰਥ ਤੇ ਸਵਾਰ ਅੰਬਰੋਂ ਆਈ ਪਰੀ, ਉਹਦੇ ਸੋਹਣ ਸੁਨਹਿਰੀ ਵਾਲ। ਜਾਣੀ ਉਹਦੇ 'ਚ ਨਵਾਂ ਵੀ ਮਿਕਸ ਕੀਤਾ, ਪੁਰਾਣਾ ਥੋੜੀਆਂ ਲਾਈਨਾਂ ਚੱਕ ਕੇ ਕੁਝ ਨਵੀਆਂ ਮਿਕਸ ਕਰਕੇ, ਤਾਂ ਕਿ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਨੇ ਕੀ ਲੈਣਾ, ਉਹਨਾਂ ਨੂੰ ਤਾਂ ਜੇ ਆਪਾਂ ਥੋੜਾ ਜਿਹਾ ਤਾਂ ਉਹਨੂੰ ਮਸਾਲਾ ਨਹੀਂ ਕਹਿ ਸਕਦੇ, ਥੋੜਾ ਜਿਹਾ ਵਧੀਆ ਬਣਾ ਕੇ ਮਿਊਜ਼ਿਕ ਦੇਵਾਂਗੇ ਨਾ ਅੱਜ ਕੱਲ੍ਹ ਦਾ। ਕਿਉਂਕਿ ਵੇਖੋ, ਮਿਊਜ਼ਿਕ ਹੈਜ਼ ਨੋ ਲੈਂਗੁਏਜ। ਮੈਨੂੰ ਤਾਂ ਕਈ ਵਾਰ ਵੈਸਟਰਨ ਮਿਊਜ਼ਿਕ ਵੀ ਚੰਗਾ ਲੱਗਦਾ।
ਹੂੰ ਹੂੰ।
ਮਿਊਜ਼ਿਕ ਤਾਂ ਮਿਊਜ਼ਿਕ ਹੈ।
ਨਹੀਂ, ਸਾਡੇ ਮਿਊਜ਼ਿਕ ਤੇ ਥਿਰਕਦੇ ਗੋਰੇ ਵੀ, ਕਾਲੇ ਵੀ ਗੋਰੇ, ਸਾਰੇ ਥਿਰਕਦੇ ਸਾਡੇ ਮਿਊਜ਼ਿਕ ਦੇ ਵੀ।
ਯੈਸ। ਸੋ ਮੇਰੀ ਕੋਸ਼ਿਸ਼ ਹੈ ਵੀ ਜਿਹੜੇ ਲੋਕ ਗੀਤ ਨੇ, ਸੁਹਾਗ, ਮੈਂ ਤਾਂ ਇੱਥੇ ਬੈਠੀ ਤੁਹਾਨੂੰ 3 ਘੰਟੇ ਸੁਹਾਗ ਘੋੜੀਆਂ ਸੁਣਾ ਸਕਦੀ ਹਾਂ, ਉਹਨਾਂ ਨੂੰ ਥੋੜਾ ਜਿਹਾ ਮਾਡਰਨ ਰੂਪ ਦੇ ਕੇ ਨਾ, ਮਾਡਰਨ ਵੇ।
ਹੂੰ। ਉਹੀ ਨਾ, ਮੈਂ ਉਹੀ ਕਹਿ ਰਿਹਾ ਕਿ ਉਹ ਬੜਾ ਟਿਪੀਕਲ ਟਾਈਪ ਹੈ ਉਹ ਜਿਹੜਾ ਸੰਗੀਤ ਹੈ ਨਾ, ਉਹ ਟਿਪੀਕਲ, ਉਹਦੀ ਸਮਝ ਨਹੀਂ ਲੱਗਦੀ ਲੋਕ, ਪਰ ਵਿਰਸਾ ਬੜਾ ਅਮੀਰ ਹੈ, ਉਹ ਚੀਜ਼ ਬੜੀ ਕੰਮ ਦੀ ਹੈ।
ਹਾਂ, ਟਿਪੀਕਲ ਨਹੀਂ, ਉਹ ਸਮਝ ਨਹੀਂ, ਨਹੀਂ ਉਹ ਨਹੀਂ, ਉਹ ਥੋੜਾ ਜਿਹਾ ਬਦਲਣਾ ਜ਼ਰੂਰੀ। ਚੀਜ਼ ਅਮੀਰ ਨਹੀਂ, ਆਪਾਂ ਚੀਜ਼ ਉਹੀ ਰੱਖਾਂਗੇ, ਵਰਡਿੰਗ ਥੋੜੀ ਜਿਹੀ ਬਦਲ ਕੇ ਵਿਦ ਨਵਾਂ ਮਿਊਜ਼ਿਕ। ਤੁਹਾਡੇ ਕੈਨੇਡਾ ਤੋਂ ਕੁੜੀਆਂ ਨਵੀਆਂ ਲੈ ਕੇ ਉਹਨਾਂ ਉੱਤੇ ਪਿਕਚਰਾਈਜ਼ ਕਰ ਸਕਦੇ ਹਾਂ। ਕੁਝ ਇੱਥੇ ਕਰ ਲਾਂਗੇ, ਕੁਝ ਇੰਡੀਆ ਕਰ ਲਾਂਗੇ। I am doing that, ਮੈਂ ਉਹੀ ਤਾਂ ਕਰ ਰਹੀ ਹਾਂ।
ਚਲੋ, ਇਹ ਤੋਂ ਪਹਿਲਾਂ ਕਿ ਮੈਂ ਕਹਾਂ ਕਿ ਕੋਈ ਮੈਸੇਜ ਸਾਡੇ ਦਰਸ਼ਕਾਂ ਨੂੰ ਦਿਓ, ਇੱਕ ਵੰਨਗੀ ਕੋਈ ਸਾਨੂੰ ਦਿਓ ਆਪਣੀ ਥੋੜੀ ਰਿਦਮ ਚ ਗਾ ਕੇ ਕਿਸ ਤਰੀਕੇ ਦਾ ਕੋਈ ਵਧੀਆ ਜਿਹਾ Punjab ਜਿਹੜਾ ਵੀ ਤੁਹਾਨੂੰ ਚੰਗਾ ਲੱਗੇ।
ਅੱਛਾ, ਮੈਂ Punjab ਕੌਰ ਵਾਲਾ ਗੀਤ ਹੀ ਸੁਣਾ ਦਿੰਦੀ ਹਾਂ। ਹਾਂਜੀ, ਠੀਕ ਹੈ।
ਹਾਂਜੀ।
ਗੁੜਤੀ ਵੀ ਮਿਲੀ ਏ Punjab ਤੋਂ, ਪਾਣੀ ਵੀ Punjab ਦਾ ਹੀ ਪੀਤਾ ਮੈਂ। ਜਿਹੜੇ ਵੀ ਮੈਦਾਨ ਵਿੱਚ ਉਤਰੀ, ਗੱਜ ਕੇ ਮੈਦਾਨ ਫਤਿਹ ਕੀਤਾ ਮੈਂ। ਜਿਗਰੇ ਪਹਾੜ ਜਿੱਡੇ ਰੱਖਦੀ, ਵੱਖਰੀ ਪੰਜਾਬਣ ਦੀ ਟੌਰ ਵੇ। ਦਿਲ ਨੀ ਦਿਮਾਗਾਂ 'ਚ ਮੈਂ ਵਸਦੀ, ਮੈਂ ਨਾਂ ਨਾਲ ਲਿਖਦੀ ਆਂ ਕੌਰ ਵੇ।
ਅਰੇ ਕਿਆ
ਦਿਲ ਨੀ ਦਿਮਾਗਾਂ 'ਚ ਮੈਂ ਵਸਦੀ, ਮੈਂ ਨਾਂ ਨਾਲ ਲਿਖਦੀ ਆਂ ਕੌਰ ਵੇ।
ਬਹੁਤ ਖੂਬਸੂਰਤ। ਔਰ ਸਾਡੇ ਦਰਸ਼ਕਾਂ ਨੂੰ ਅਸੀਂ ਇਸ ਪ੍ਰੋਗਰਾਮ ਰਾਹੀਂ ਇਹੋ ਮੈਸੇਜ ਦੇਣਾ ਚਾਹਾਂਗੇ ਕਿ ਪੰਜਾਬੀ ਬੋਲੀ ਬਹੁਤ ਅਮੀਰ ਬੋਲੀ ਆ, ਜਿਹਦੇ ਵਿੱਚ ਸਾਡੇ ਪੀਰਾਂ ਫਕੀਰਾਂ, ਬਹੁਤ ਸਾਰੇ ਸੂਫੀਆਂ ਨੇ ਬਹੁਤ ਬਹੁਤ ਗਹਿਰ ਗੰਭੀਰ ਕੰਮ ਕੀਤਾ। ਇਹਨੂੰ ਅਸੀਂ ਇੰਨਾ ਹਲਕਾ ਨਾ ਲਈਏ ਕਿ ਪੰਜਾਬੀ ਬੋਲੀ ਜਿਹੜੀ ਆ ਉਹ ਸਮੇਂ ਦੇ ਹਾਣ ਦੀ ਨਹੀਂ, ਇਹਦੇ ਵਿੱਚ ਬਹੁਤ ਕੁਝ ਕੀਤਾ ਜਾ ਸਕਦਾ, ਬੜਾ ਸਕੋਪ ਆ। ਔਰ ਸੁੱਖੀ ਬਰਾੜ ਭੈਣ ਜੀ ਵਰਗੇ ਲੋਕ ਲੱਗੇ ਹੋਏ ਆ ਲਗਾਤਾਰ, ਇਹਨਾਂ ਨੇ ਆਪਣੀ ਲਗਾਤਾਰਤਾ ਜਿਹੜੀ ਆ ਉਹਨੂੰ ਨਹੀਂ ਛੱਡਿਆ ਕਦੀ, ਲਗਾਤਾਰ ਉਸ ਦੇ ਨਾਲ ਚੱਲ ਰਹੇ ਆ। ਇਸ ਤਰ੍ਹਾਂ ਦੇ ਹੋਰ ਆਰਟਿਸਟ ਵੀ ਹੋਣਗੇ, ਉਹਨਾਂ ਨੂੰ ਪਲੀਜ਼ ਸਪੋਰਟ ਕਰਿਆ ਕਰੋ। ਜਿਸ ਤਰ੍ਹਾਂ ਇਹ ਕਹਿ ਰਹੇ ਆ ਕਿ ਅਸੀਂ ਇੱਕ ਵੱਡਾ ਫੰਕਸ਼ਨ ਕਰਨ ਜਾ ਰਹੇ ਆ, Punjab ਸਰਕਾਰ ਤੇ ਦਬਾਅ ਬਣਾਉਣ ਜਾ ਰਹੇ ਆ ਕਿ ਜਿਹੜੇ ਲੇਖਕ ਨੇ, ਆਰਟਿਸਟ ਨੇ, ਇਹ ਵੀ ਸਾਡਾ ਸਰਮਾਇਆ ਹੁੰਦੇ ਆ, ਇਹਨਾਂ ਦੇ ਬੁਢਾਪੇ ਦੇ ਵੇਲੇ ਕੋਈ ਨਾ ਕੋਈ ਸਰਕਾਰ ਰੈਗੂਲਰ ਪੈਨਸ਼ਨ ਲਾਵੇ, ਇਹੋ ਜਿਹਾ ਕੋਈ ਕੰਮ ਕਰੇ, ਇਹੋ ਜਿਹੇ ਕੰਮਾਂ 'ਚ ਵੀ ਸਹਿਯੋਗ ਕਰਿਆ ਕਰੋ। ਬਾਕੀ ਸ਼ੋਅ ਤੇ ਹੁੰਦੇ ਰਹਿਣੇ ਆ, ਵੱਡੇ ਵੱਡੇ ਸ਼ੋਅ ਅਸੀਂ ਕਰਾ ਲੈਂਦੇ ਆ, 2-2 ਹਜ਼ਾਰ ਡਾਲਰ ਦੀ ਟਿਕਟ ਖਰਚ ਕੇ ਵੀ ਚੱਲ ਜਾਂਦੇ ਆ, ਪਰ ਜਿਹੜੇ ਕਲਾਕਾਰਾਂ ਦੀ ਜਿਹੜੀ ਬਿਹਤਰੀ ਵਾਸਤੇ ਕੋਈ ਸੰਸਥਾਵਾਂ ਕੰਮ ਕਰਦੀਆਂ ਨੇ ਜਾਂ ਸੱਭਿਆਚਾਰ ਨੂੰ ਜਿੰਦਾ ਰੱਖਣ ਲਈ ਕਰਦੀਆਂ, ਉਹਨਾਂ ਦੀ ਮਦਦ ਲਈ ਵੀ ਸਾਨੂੰ ਅੱਗੇ ਆਉਣਾ ਚਾਹੀਦਾ। ਭੈਣ ਜੀ, ਤੁਸੀਂ ਕੋਈ ਮੈਸੇਜ ਸਾਡੇ ਦਰਸ਼ਕਾਂ ਨੂੰ ਦੇਣਾ ਚਾਹੋ ਕੀ?
ਮੈਂ ਮੈਸੇਜ ਇਹੀ ਦੇਵਾਂਗੀ ਵੀ ਤੁਸੀਂ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰੋ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰੋ, ਘਰੇ ਪੰਜਾਬੀ ਬੋਲੋ ਤੇ ਬੱਚਿਆਂ ਨੂੰ ਪੰਜਾਬੀ 'ਚ ਹੀ ਗੱਲ ਕਰਨ ਦੀ ਇਜਾਜ਼ਤ ਦਿਓ। ਜੋ ਇੰਗਲਿਸ਼ ਬੋਲਦੇ ਨੇ ਬੋਲਣ ਦਿਓ, ਇੰਗਲਿਸ਼ ਵੀ ਗੋਰਿਆਂ ਦੀ, ਅਸੀਂ ਗੋਰਿਆਂ ਦੀ ਧਰਤੀ ਤੇ ਰਹਿੰਦੇ ਹਾਂ, ਬਟ ਫਿਰ ਵੀ ਥੋੜਾ ਥੋੜਾ ਆਪ ਸੋਚਿਆ ਕਰੋ ਵੀ ਜਿਵੇਂ ਬਾਹਲੀ ਅੰਗਰੇਜ਼ੀ, ਮੈਨੂੰ ਤਾਂ ਐਂ ਲੱਗਦਾ ਵੀ ਆਪਦੀ ਮਾਂ ਦੇ ਨਾ ਤੀਰ ਮਾਰਦੇ ਆ ਸੀਨੇ 'ਚ ਜਦੋਂ ਕੋਈ ਹਿੰਦੀ ਬੋਲਦਾ ਨਾ, ਮਤਲਬ ਹਿੰਦੀ ਨਹੀਂ ਮੈਂ ਕਹਿ ਸਕਦੀ, ਕੋਈ ਵੀ ਉਰਦੂ ਬੋਲਦਾ ਜਾਂ ਕੁਝ ਵੀ, ਹਾਂ ਬਗਾਨੀ ਬੋਲੀ, ਹਾਂ ਓਪਰਾਪਣ ਹੁੰਦਾ।
ਹੂੰ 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 ਬਗਾਨੀ ਬੋਲੀ ਅਸੀਂ ਕੋਈ ਵੀ ਬੋਲਦੇ ਆ ਨਾ, ਓਪਰਾਪਨ ਹੁੰਦਾ, ਓਪਰਾਪਨ ਹੁੰਦਾ।
ਜੋ ਸਵਾਦ ਪੰਜਾਬੀ ਮਾਂ ਬੋਲੀ 'ਚ ਹੈ, ਤੁਸੀਂ ਦੱਸੋ ਵੀ ਗਾਲਾਂ ਵੀ ਪੰਜਾਬੀ 'ਚ ਕੱਢ ਕੇ ਮਜ਼ਾ ਆਉਂਦਾ।
ਬਿਲਕੁਲ।
ਤੁਸੀਂ ਜੋ ਆਪਣਾ ਵਿਰਸਾ ਅਮੀਰ ਹੈ, ਧੜੱਲੇਦਾਰ ਹੈ, ਗਾਇਕੀ ਹੈ, ਕਿੱਥੋਂ ਤੱਕ ਪਹੁੰਚੇ ਵੇ ਆਪਾਂ, ਆਪਣੇ ਗਾਣੇ ਕਿੱਥੋਂ ਤੱਕ ਵੱਜਦੇ ਨੇ, ਤੇ ਆਪਾਂ ਪੰਜਾਬੀ ਘਰੇ ਹਿੰਦੀ ਬੋਲਣ ਲੱਗ ਜੇ, ਦੂਜੀ ਬੋਲੀ ਬੋਲਦੇ ਆ, ਆਪਾਂ ਜਿਹੜੀ ਬੋਲੀ 'ਚ ਜੰਮੇ ਆ।
ਹਾਂ, ਬਿਲਕੁਲ। ਉਹ ਕਹਿੰਦੇ ਨਹੀਂ, ਹਿੰਦੀ ਬੋਲ ਰਿਹਾ, ਪੰਜਾਬੀ ਝੂਠਾ ਜਿਹਾ ਲੱਗਦਾ, ਝੂਠ ਬੋਲ ਰਿਹਾ ਹੁੰਦਾ।
ਹਾਂ, ਕਿਉਂਕਿ ਪੰਜਾਬੀ ਇੱਕ ਆਪਾਂ ਨੂੰ ਜਨਮ ਦੇਣ ਵਾਲੀ ਮਾਂ ਹੈ, ਇੱਕ ਆਪਣੀ ਮਾਂ ਜਿਹਦੇ 'ਚ ਆਪਾਂ ਲੋਰੀਆਂ ਲੈਂਦੇ, ਉਹ ਦੂਜੀ ਮਾਂ ਆਪਣੀ ਮਾਂ ਬੋਲੀ ਪੰਜਾਬੀ। ਸੋ ਇਹਦੇ ਨਾਲ ਇਜਾਜ਼ਤ ਚਾਹੂੰਗੀ, ਪੰਜਾਬੀ ਮਾਂ ਬੋਲੀ ਨੂੰ ਕਾਇਮ ਰੱਖੋ, ਵਿਰਸੇ ਨੂੰ ਕਾਇਮ ਰੱਖੋ, ਤੁਹਾਡੀਆਂ ਸਰਦਾਰੀਆਂ ਬਣੀਆਂ ਰਹਿਣ।
ਬਿਲਕੁਲ ਜੀ।
Punjab ਨੂੰ, ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਵਿਰਸੇ ਨੂੰ ਤੇ ਪੰਜਾਬੀਅਤ ਨੂੰ ਪਿਆਰ ਕਰੋ। ਇਹਦੇ ਨਾਲ ਹੀ ਤੁਹਾਡਾ ਬਹੁਤ ਧੰਨਵਾਦ। Punjab 24/7 TV ਵੇਖ ਰਹੇ ਸਮੁੱਚੇ ਸਰੋਤਿਆਂ ਨੂੰ ਕੋਈ ਗਲਤ ਗੱਲ ਕਹੀ ਹੋਵੇ ਤਾਂ ਮਾਫੀ ਚਾਹੁੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ ਭੈਣ ਜੀ, ਬਹੁਤ ਧੰਨਵਾਦ ਤੁਹਾਡਾ।